ਨੂਰੂ, ਓ ਨੂਰੇ, ਆ ਦੇਖ ਪੁੱਤ, ਉਹ ਡਰ ਕੇ ਭੱਜ ਗਈ ਅੰਦਰ, ਲੁਕਦੀ ਫਿਰਦੀ ਆ।
ਨੂਰ ਓਏ, ਸਾਡਾ ਪਰਦਾ ਤਾਂ ਅਸੀਂ ਤੇ ਦੇਖਣ ਲੱਗੇ। ਸਤਿ ਸ੍ਰੀ ਅਕਾਲ। ਮੈਂ ਜਲੰਧਰ ਆਈ ਸੀ ਜਿਹੜੀ ਜਿਹਨਾਂ ਦਾ ਫੋਨ ਆਉਂਦਾ ਹੁੰਦਾ ਸੀ ਰਵਿੰਦਰ ਨੂੰ।
ਅੱਛਾ ਅੱਛਾ। ਅੱਛਾ।
ਤੁਹਾਨੂੰ ਵਧਾਈਆਂ ਭਾਈ ਬਹੁਤ ਬਹੁਤ, ਨਾਲ ਕਾਕੇ ਦੀਆਂ ਨਾਲੇ ਗੁੱਡੀਆਂ ਦੀਆਂ।
ਬੜੀ ਮੰਮੀ ਬਣਨ ਦੀ ਆ ਨਾਲੇ।
ਆ ਜਾਓ ਜੀ, ਇੱਧਰ ਨੂੰ ਆ ਜਾਓ।
ਬੈਠੋ ਮਾਤਾ ਜੀ।
ਸਤਿ ਸ਼੍ਰੀ ਅਕਾਲ ਤੁਹਾਡਾ ਪੁੱਤ। ਤੁਹਾਨੂੰ ਦੱਸੋ ਤਾਂ ਮੈਂ ਕੀ ਦਵਾ ਆਪਣੇ ਕੋਲ? ਮੇਰੇ ਤਾਂ ਇੰਨਾ ਦੇਖ ਕੇ ਮੇਰਾ ਪੰਜ ਸੌ ਰੁਪਏ ਨੂੰ ਵੱਧ ਗਿਆ ਵੀ ਪਰਿਵਾਰ ਮੇਰਾ ਹੀ ਆ।
ਹਾਂਜੀ ਹਾਂਜੀ।
ਮੰਮੀ ਠੀਕ ਹੈ ਤੇ?
ਹਾਂਜੀ ਹਾਂਜੀ।
ਆਪਣੇ ਉੱਥੇ ਵਾਲੇ ਕਿਹੜਾ ਪਿੰਡ ਤੁਹਾਡਾ?
ਯੂਪੀ ਵਾਲੇ।
ਸਤਿ ਸ਼੍ਰੀ ਅਕਾਲ ਜੀ। ਨੀ ਭੈਣੇ, ਨੀ ਮਾਂ ਸੱਦ ਕੇ ਪੁੱਤ ਇੰਨੀ ਠੰਡ ਪੈ ਗਈ, ਮ- ਮਾਮਾ ਧੀਆਂ ਮਿਲ ਗਈਆਂ ਅੱਜ ਇੰਨੇ ਸਾਲ ਬਾਅਦ। ਆਪਣੀ ਗੁੱਡੀਆਂ ਨੇ ਆਉਣਾ ਸੀਗਾ, ਨਾਲੇ ਮ- ਮੋਦੀ ਦੀਆਂ ਮੈਂ ਕਿਹਾ ਵਧਾਈਆਂ ਦੇ ਆਈਏ। ਮੈਂ ਕਿਹਾ ਨਾਲੇ ਮੋਦੀ ਦੀਆਂ ਵਧਾਈਆਂ ਦੇ ਆਈਏ, ਮੋਦੀ ਵੀ ਆਏ ਹੋਏ ਆ।
ਆ ਜਾਓ, ਆ ਜਾਓ।
ਆ ਜਾਓ, ਆ ਜਾਓ ਮਾਤਾ ਜੀ।
ਕੀਰਤ ਨੂੰ ਮੋਤੀ ਦੱਸ।
ਤਾਂ ਹੀ ਸਮਝ ਗਈ ਮੈਂ।
ਹੋਰ ਪੁੱਤ ਕਿਵੇਂ, ਠੀਕ ਠਾਕ?
ਦੀਦੀ ਮੈਨੂੰ ਵੀ ਦੇ ਤੁਸੀਂ।
ਮੇਰਾ ਪੁੱਤ ਇੰਨਾ ਮਾਣ ਤਾਣ ਵਧਿਆ ਬਹੁਤ, ਮੇਰੇ ਚਾਅ ਚੜਿਆ ਤੁਹਾਨੂੰ ਦੇਖ ਕੇ ਵੀ ਪਰਿਵਾਰ 'ਚ ਇੰਨਾ ਖੁਸ਼ਹਾਲੀ ਆ। ਜਦ ਤੁਸੀਂ ਕੋਈ ਗੱਲ ਕਰੇ ਸਾਰੀ ਫੈਮਿਲੀ ਬਹਿ ਜਾਂਦੀ ਆ, ਮੇਰੇ ਮਨ ਨੂੰ ਮਨ ਨੂੰ ਸੰਤੁਸ਼ਟ ਮਿਲਦਾ ਵੀ ਬੱਚਿਆਂ ਨੂੰ ਕਿੰਨਾ ਪਿਆਰ। ਤੁਸੀਂ ਬ- ਲੱਕੀ ਆ ਭੈਣ ਜੀ, ਇਸ ਟਾਈਮ ਤੁਹਾਡੇ ਬੱਚੇ ਚੰਗੇ ਪਾਸੇ ਲੱਗੇ ਹੋਏ ਆ, ਗੁਰੂਆਂ ਦੀ ਰਹਿਤ 'ਚ ਲੱਗੇ ਹੋਏ ਆ, ਬਹੁਤ ਪਿਆਰ ਆ। ਲਵਪ੍ਰੀਤ ਦਾ ਧੰਨਵਾਦ ਜਿਹਨੇ ਤੁਹਾਡੀ ਸਾਰੀ ਫੈਮਿਲੀ ਸਾਂਭੀ ਹੋਈ ਆ। ਦੂਜੀ ਹੈ ਜੈਸਮੀਨ ਦਾ ਧੰਨਵਾਦ ਜਿਹਨੇ ਤੁਹਾਡੀ ਕੁੜੀਆਂ ਸਾਂਭੀਆਂ ਹੋਈਆਂ।
ਹੋਰ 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 ਹੋਰ।
ਇਹ ਤਾਂ ਸਭ ਤੋਂ ਵੱਡਾ ਕੁਛ ਨਹੀਂ ਵੀਰ ਜੀ ਮੈਂ ਕਹਿ ਸਕਦੀ, ਮਹਾਰਾਜ ਸਭ ਨੂੰ ਦੇਵੇ, ਬੱਚੇ ਸਾਰੇ ਇੱਕੋ ਜਿਹੇ ਹੁੰਦੇ ਆ ਕਿ ਜਿੰਨਾ ਬੀਜ ਨੇ ਉਹਨੂੰ ਪਤਾ ਲੱਗਦਾ। ਬਗਾਨੇ ਬਣਾਵਾਂਗੇ ਔਰ ਇਹ ਸੱਤ ਬਗਾਨੇ ਉਹ ਵੀ ਪੁੱਤ ਬਣ ਜਾਏ। ਅੱਜ ਇਹ ਪਹਿਲੀ ਵਾਰ ਨੇਤਰ ਮੈਨੂੰ ਜੱਫੀ ਪਾ ਕੇ ਮਿਲਿਆ, ਮੇਰੇ ਮੇਰੇ ਮਨ ਨੂੰ ਇੰਨੀ ਸੁਚੈਨ ਹੋ ਗਈ ਵੀ ਮੇਰੇ ਪੁੱਤ ਨੇ ਮੈਨੂੰ ਆਪਣੇ ਗਲ ਨਾਲ ਲਾਇਆ। ਮਾਂ ਸਮਝੇ ਕਿੰਨੇ ਫੋਨ, ਆਂਟੀ ਤੁਸੀਂ ਜ਼ਰੂਰ ਆਉਣਾ, ਮਾਤਾ ਜੀ ਜ਼ਰੂਰ ਆਉਣਾ। ਅੱਜ ਮੈਂ ਹਾਰ ਕੇ ਮੈਂ ਕਿਹਾ, ਭਾਜੀ ਜਾਇਆ, ਮੈਂ ਕਿਹਾ ਜਾਇਆ ਜਾਇਆ, ਕਹਿੰਦਾ ਕੋਈ ਨਾ। ਅੱਛਾ ਅੱਛਾ, ਕਿ ਕੰਜਰੇ ਦੇ ਬਲੌਗ ਦੇ ਮੈਂ ਕਿਹਾ ਹਾਂਜੀ ਜਾਇਆ ਜਾਇਆ। ਕਹਿੰਦਾ ਮੈਂ ਕਿਹਾ ਜੋ ਫੋਨ ਵੀ ਪਿੰਡ ਗੇੜਾ ਕੱਢਿਓ ਨਹੀਂ ਐ ਐਤਵਾਰ ਨੂੰ ਛੁੱਟੀ। ਹੁਣ ਮੈਂ ਆਪ ਹੀ ਆ ਜਾ ਕਰਨਾ।
ਹਾਂਜੀ।
ਹੁਣ ਮੈਂ ਆਪ ਆਪ ਹੀ ਆ ਜਾ ਕਰਨਾ।
ਲੱਗ ਗਿਆ, ਹੁਣ ਆਪੇ ਆ ਜੀ।
ਜੀ ਆਇਆਂ ਨੂੰ ਆ ਜੀ, ਜਦੋਂ ਮਰਜ਼ੀ।
ਆਪਣੀ ਉਹ ਆਪ- ਅ- ਅ- ਜੋ ਜੋ ਤੁਹਾਡੀ ਰੱਜੀ ਹੁੰਦੀ ਆ, ਮੈਨੂੰ ਉਹਦਾ ਸੁਭਾਅ ਬਹੁਤ ਵਧੀਆ ਲੱਗਾ, ਦੂਜੀਆਂ ਦਾ ਵੀ ਸੁਭਾਅ ਬਹੁਤ ਵਧੀਆ ਲੱਗਾ।
ਜਦੋਂ ਮਰਜ਼ੀ।
ਹਾਂ, ਬਹੁਤ ਗੁੱਡੀਆਂ ਤੁਹਾਡੀ ਵਧੀਆ। ਜਦੋਂ ਇਹ ਹੋਇਆ ਮੈਨੂੰ ਬੜਾ ਚਾਅ ਚੜਿਆ ਵੀ ਰੱਬ ਮਨਕੀਰਤ ਹੋਏ, ਬਹੁਤ ਖੁਸ਼ੀ ਹੋਈ ਸਾਨੂੰ। ਭੈਣ ਵੀ ਸਾਰੇ ਇੱਕੋ ਜਿਹੇ ਹੁੰਦੇ ਆ ਇਹ ਨਾ ਜਿਹੜੇ ਆਪਣੇ ਬਣ ਢਿੱਡੋਂ ਪੁੱਤ ਪਿਆਰ ਹੋਣਾ ਚਾਹੀਦਾ।
ਹੋਰ ਹੋਰ। ਹਾਂਜੀ ਹਾਂਜੀ।
ਜੇ ਢਿੱਡੋਂ ਪਿਆਰ ਤਾਂ ਭੈਣ ਸਭ ਕੁਝ ਹੀ ਆ। ਕਿ ਆਪਾਂ ਸਭ ਕੁਝ ਦੇਖਦੇ ਆ, ਤੁਸੀਂ ਵੀ ਕਿੰਨਾ ਕੁਝ ਦੇਖਦੇ ਆ। ਜੇ ਤੁਸੀਂ ਬੱਚਿਆਂ ਨੂੰ ਆਪਣੇ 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 ਨਾਲ ਰੱਖਿਆ, ਬੱਚੇ ਤੁਹਾਡੇ ਨਾਲ ਜੁੜੇ ਹੋਏ ਆ।
ਹਾਂਜੀ,
ਇਹ ਵੀ ਇੱਕ ਬਾਣੀ ਦਾ ਸੰਪੂਰਨ ਹੁੰਦਾ। ਜੇ ਆਪਾਂ ਬੱਚੇ ਨੂੰ ਬਾ- ਜੇ ਆਪਾਂ ਆਪਾਂ ਗੁਰੂ ਘਰ ਘੱਟ ਜਾਂਦੇ ਆ, ਤੁਸੀਂ ਨਹੀਂ ਟਾਈਮ ਲੱਗਦਾ, ਜੇ ਬੱਚੇ ਤੁਹਾਨੂੰ ਆ, ਤੁਹਾਡੇ ਪੈਰੀਂ ਹੱਥ ਲਾਉਂਦੇ, ਤੁਸੀਂ ਬੱਚੇ ਨੂੰ ਚੰਗੇ ਆਸ਼ੀਰਵਾਦ ਦਿੰਦੇ।
ਹਾਂਜੀ ਹਾਂਜੀ, ਉਹੀ ਤਾਂ ਹੈ।
ਹਨਾ? ਇਹ ਤੇ ਮੈਂ ਕਹਿੰਦੀ ਇਹ ਜਿਹੜੀ ਮੇਰੀ ਮੇਰੀ ਅੰਦਰ ਆਤਮਾ ਆ, ਮੈਂ ਇਹ ਹਰੇਕ ਨੂੰ ਸਿੱਖਿਆ ਦਿੰਦੀ ਆ, ਮਹਾਰਾਜ ਸਭ ਨੂੰ ਆਪਣੇ ਚਰਨ ਜੋੜ ਕੇ ਰੱਖੇ, ਬੱਚੇ ਆਗਿਆਕਾਰ ਬਣ।
ਹਾਂਜੀ ਹਾਂਜੀ।
ਪਿਆਰ ਨਾਲ। ਮੋਦੀ।
ਕਾਕੇ ਨੂੰ ਬੁਲਾਉਂਦੇ ਜੀ ਕਾਕਾ ਪੁੱਤ, ਕਾਕਾ ਕਿੱਥੇ?
ਉਹ ਮੋਦੀ ਹੋਈ।
ਹਾਂ, ਕਾਕਾ।
ਕੀ ਓਏ ਲੈ ਇਹ ਲੈ।
ਇਹਨੂੰ ਨੂਰ।
ਨੂਰ ਓਏ, ਇੱਕ ਹੋ ਗਈ।
ਆ ਜਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਹਾਂ, ਫਿਰ ਮੈਂ ਤਾਂ ਉਮੀਦ ਕਰਦੇ ਹੋ।
ਇਹ ਮੇਰਾ ਬਲੌਗ ਪਾ ਦੀ ਮੇਰੇ ਫੋਨ ਤੇ,
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ।
ਪਤਾ ਲੱਗੂਗਾ ਵੀ ਦੀਦੀ ਬਹੁਤ ਸਾਰੇ ਮਿਲ ਕੇ ਆਈ ਆ।
ਹਾਂਜੀ
ਮੇਰੀ ਭੈਣ ਕਹਿੰਦੀ ਦੀਦੀ ਤੇਰੇ ਇੰਨਾ ਪਿਆਰ, ਮੈਂ ਕਿਹਾ ਪੁੱਤ ਏਦਾਂ ਹੀ ਹੁੰਦਾ ਆ।
ਹਾਂਜੀ ਹਾਂ,
ਅੱਜ ਨੂੰ ਭਾਬੀ ਨੂੰ ਛੱਡ ਕੇ ਮੈਂ ਭਾਬੀ ਦੇ ਕੋਈ ਚਾਰ ਰਹੀ, ਪਰਸੋਂ ਨੂੰ ਮੈਂ ਕਿਹਾ ਮੁੜ ਆਉਣਾ ਸੋਮਵਾਰ ਨੂੰ, ਮੈਂ ਕਿਹਾ ਫਿਰ ਮੈਂ ਜਾ ਰਹੀ ਹਜ਼ੂਰ ਸਾਹਿਬ ਨੂੰ ਅਗਲੇ ਮਹੀਨੇ।
ਹਾਂਜੀ। ਹੂੰ। ਅੱਛਾ ਅੱਛਾ ਜੀ ਸਾਹਿਬ, ਅੱਛਾ
ਅਸੀਂ ਪੈਂਤੀ ਸੌ ਰੁਪਏ ਰੱਖਿਆ ਬੱਸ ਦਾ।
ਅੱਛਾ।
ਹੂੰ, ਸਾਨੂੰ ਲੱਗ ਜਾਣੇ ਦਸ ਦਿਨ।
ਪੈਂਤੀ ਸੌ ਰੁਪਏ ਇੱਕ ਬੰਦੇ।
ਮਾਤਾ ਜੀ ਦਾ ਮੈਂ ਵੀ ਕਈ ਵਾਰ ਜਾਇਆ ਏ ਹਜ਼ੂਰ ਸਾਹਿਬ।
ਹਾਂ,
ਅੱਛਾ, ਨਾ ਪੈਂਤੀ ਸੌ ਵੀ ਇੱਕ ਇੱਕ ਜਣੇ ਦਾ?
ਹਾਂ,
ਇੱਕ ਬੰਦੇ
ਅੱਛਾ, ਪੈਂਤੀ ਸੌ ਰੁਪਏ।
ਫਿਰ ਦਸ ਦਿਨ ਲੱਗਣੇ ਆ।
ਕਿ ਦੋ ਬੱਸਾਂ ਜਾਣਗੀਆਂ ਨਾ, ਇੱਕ ਪਟਿਆਲੇ ਤੋਂ ਆ, ਸਾਡੀ ਇੱਕ ਮਾਛੀਵਾੜੇ ਤੋਂ।
ਠੀਕ ਹੈ, ਕੋਈ ਗੱਲ ਨਹੀਂ।
ਅੱਛਾ ਜੀ।
ਮੈਂ ਮਾਛੀਵਾੜੇ ਵੀਰ ਨਾਲ ਜਾਣਾ, ਚਲਾਉਣੀ ਹੋਣੀ ਆ ਰਿੱਕੀ, ਉਹ ਪਟਿਆਲੇ ਤੋਂ ਸੰਗਤ ਚੱਕੂਗਾ।
ਅੱਛਾ ਜੀ। ਅੱਛਾ ਜੀ।
ਮੋਠਾ ਪਿੰਡ ਤੋਂ, ਸੁਲਤਾਨਪੁਰ ਤੋਂ ਪੰਜ ਛੇ ਸਵਾਰੀਆਂ ਹੈਗੀਆਂ, ਉਹਨਾਂ ਨਾਲ ਮੇਰਾ ਕੰਡਕਟ ਹੋ ਗਿਆ।
ਹੂੰ। ਅੱਛਾ ਜੀ।
ਮੈਂ ਕੀਤਾ ਸੀ ਕਿ ਆਂਟੀ ਜਾਣਾ, ਮੈਂ ਕਿਹਾ ਪੱਕਾ ਜਾਣਾ, ਮੇਰੀ ਸੰਗਤ ਮੇਰੇ ਨਾਲ ਜਾਊਗੀ, ਪਟਿਆਲੇ ਦੀ ਸੰਗਤ ਨਹੀਂ ਜਾਊਗੀ।
ਹੁਣ ਮੈਂ ਹੁਣ ਹੂੰ। ਅੱਛਾ ਜੀ।
ਮੈਂ ਤਾਂ ਲੇਖ ਰੱਖ ਤੇ ਵੀ ਜਾ ਆਈ ਹਾਂ, ਸਾਰੇ ਘੁੰਮੇ, ਕੋਈ ਛੱਡਿਆ ਨਹੀਂ।
ਅੱਛਾ ਜੀ।
ਬਾਬਾ ਜੀ ਦਾ ਦਿਨ ਕੱਢਣ ਹੇਮਕੁੰਟ ਸਾਹਿਬ ਪੰਜ ਵਾਰੀ।
ਹੂੰ। ਤੇ ਚੱਲ ਵਧੀਆ ਸਮਾਂ ਘੁੰਮ ਆਂਦੇ ਆ।
ਹੂੰ,
ਹੂੰ
ਸਾਡੇ ਹੁਣ ਆਇਆ ਤਾਂ ਪਹਿਲਾਂ ਥੋੜੀ।
ਨਹੀਂ ਪੁੱਤ ਕੋਈ ਨਹੀਂ, ਤੁਸੀਂ ਮੇਰੇ ਦਰਸ਼ਨ ਕਰ ਲਏ, ਸਾਰੇ ਪਾਸੇ ਘੁੰਮ ਲਿਆ।
ਹਾਂਜੀ ਹਾਂਜੀ ਹਾਂਜੀ, ਉਹੀ।
ਹੂੰ, ਨਹੀਂ ਸਹੀ ਗੱਲ, ਬਿਲਕੁਲ ਬਿਲਕੁਲ ਜੀ ਸਹੀ।
ਜਸਮੀਨ ਜਰਾ ਕੁੜੀ ਦੇਖੀ ਆ, ਰਵਿੰਦਰ ਦੇਖ ਲਿਆ, ਮੇਰੇ ਇੰਨੇ ਮਨ ਨੂੰ ਸ਼ਾਂਤੀ ਮਿਲ ਗਈ।
ਨਹੀਂ ਆ, ਵਧੀਆ ਸਮਾਂ। ਹੂੰ ਹੂੰ।
ਮੈਂ ਕਿਹਾ ਪੁੱਤ ਰੱਬਾ ਤੂੰ ਮੈਨੂੰ ਕਿੱਥੇ ਪਹੁੰਚਾਤਾ, ਜਿੱਥੇ ਨਹੀਂ ਪਹੁੰਚਾਉਣਾ ਉੱਥੇ ਮੈਨੂੰ ਪਹੁੰਚਾਤਾ।
ਹਾਂਜੀ ਹਾਂਜੀ, ਹੋਰ ਕੀ।
ਦੇਖ ਲਓ ਵੀਰ ਜੀ, ਮੈਂ ਰੋਜ਼ ਦੇਖਦੀ ਆ।
ਮਹਾਰਾਜ ਹੁਕਮ ਕਰੇ।
ਹਾਂ ਭੈਣ ਜੀ, ਤੇਰਾ ਸੁਭਾਅ ਬਹੁਤ ਬਹੁਤ ਵਧੀਆ, ਤੁਸੀਂ ਬੱਚਿਆਂ ਨੂੰ ਧੀਆਂ ਬਣਾ ਕੇ ਰੱਖਿਆ, ਤਿੰਨ ਪੁੱਤ ਲਿਆਂਦੇ, ਦੋ ਧੀਆਂ ਲਿਆਂਦੀਆਂ ਆ।
ਹਾਂ। ਹਾਂਜੀ ਹਾਂਜੀ, ਹੋਰ। ਹਾਂਜੀ ਹਾਂਜੀ ਹਾਂਜੀ, ਹੋਰ ਕੀ।
ਉਧਰ ਜਵਾਈ ਬਣ ਗਏ, ਇੱਧਰ ਧੀਆਂ ਲਿਆਂਦੀਆਂ। ਮੈਂ ਵਿਆਹ ਕੇ ਇੱਥੇ ਗੱਲ ਬਣਦੀ ਆ।
ਹਾਂਜੀ ਹਾਂਜੀ, ਹੋਰ ਕੀ।
ਮੈਂ ਤੂੰ ਤਾਂ ਕਹਿੰਦੀ ਸੀਗੀ ਜਦੋਂ ਜੈਸਮੀਨ ਦਾ ਬੈੱਡ ਆਇਆ, ਅਸੀਂ ਕਿਹੜਾ ਮੰਗੇ ਸੀ, ਅਸੀਂ ਤੈਨੂੰ ਕਿਹਾ ਸੀਗਾ ਇਹ ਕਿ ਜੀ ਮਾਰ ਵਾਲਿਆਂ ਨਾਲ ਲੜੋ, ਮੇਰੇ ਨਾਲ ਨਾ ਲੜੋ, ਮੰਮੀ ਡੈਡੀ ਨਾਲ ਲੜੋ।
ਨਹੀਂ, ਹੋਰ ਮੈਂ ਤਾਂ ਆਸਮਾ ਕਰਦੀ ਮੈਂ ਕਿ ਇੱਥੇ ਕਾਹਦਾ ਤੋੜਦਾ ਵਿਚਾਰ ਨੂੰ।
ਮਾਤਾ ਜੀ ਇੱਕ ਗੱਲ ਦੇਖ ਲਓ, ਮਾਤਾ ਜੀ ਨੂੰ ਕਿੰਨੀਆਂ ਗੱਲਾਂ ਯਾਦ ਆ।
ਹੋਰ।
ਇਹ ਜਿਹੜਾ ਜਿਹੜਾ ਬੰਦਾ ਦਿਲ ਤੇ ਦੇਖਦਾ ਨਾ ਜੀ ਐਨ,
ਅਸੀਂ ਬਲੌਗ ਦੇਖੇ ਸਾਡੇ ਰੋਜ਼।
ਹਾਂਜੀ, ਉਹੀ ਤਾਂ ਹੈ।
ਉਹਨੂੰ ਇਹੋ ਜਿਹੀਆਂ ਚੀਜ਼ਾਂ ਯਾਦ ਰਹਿੰਦੀਆਂ।
ਤਾਂ ਤੇ ਤਾਂ ਕੇ
ਅ- ਇਹਦਾ ਨਾਮ ਦੇਖ ਲਓ, ਮੈਂ ਰੱਖਿਆ ਹੋਇਆ ਤਾਂ ਗਾਂਧੀ, ਮੈਂ ਇਹਨੂੰ ਗਾਂਧੀ ਕਹਿੰਦਾ ਹੁੰਦਾ ਤਾ।
ਕਿੰਨਾ ਪੁਰਾਣਾ ਨਾਮ ਆ।
ਹੈਂ, ਮਾ- ਮਾਤਾ ਜੀ ਨੂੰ ਸਾਰਾ ਯਾਦ ਆ, ਜਦ ਜਦ ਇਹਦੇ ਜਦ ਇਹਦੇ ਪਾਲ ਲਈ।
ਨਾ ਮੋਦੀ, ਨਾ ਮੋਦੀ।
ਉਹ ਮੈਂ ਆਪ ਤਾਂ ਮੈਂ ਕਿਹਾ ਹੈ।
ਨੂਰ ਉਰੇ ਆ, ਉਰੇ ਆ, ਉਰੇ ਆ। ਤੈਨੂੰ ਮੈਂ ਡੋਲ ਲੈ ਕੇ ਆਉਂਗੀ
ਨੂਰੇ ਆ ਜਾ ਪੁੱਤ।
ਆਜੋ।
ਹਜ਼ੂਰ ਸਾਹਿਬ ਜਾਣ, ਡੋਲ ਲੈ ਕੇ ਮੈਂ ਆਉਣਾ ਮੈਨੂੰ ਥੋੜੀ
ਹਾਂ, ਆਜੋ।
ਦਾਦੀ ਆਈ ਪੁੱਤ, ਆਜੋ।
ਦਾਦੀ, ਦਾਦੀ,
ਤੈਨੂੰ ਡੋਲ ਲੈ ਕੇ ਆਉਂਗੀ ਬਹੁਤ ਸੋਹਣੀ ਹਜ਼ੂਰ ਸਾਹਿਬ ਤੋਂ। ਹੁਣ ਆਪ ਦੇਣਾ ਉਹਨਾਂ ਪ੍ਰਸ਼ਾਦ ਤੁਹਾਡਾ ਨਾਲ
ਅਰੇ ਦਾਦੀ ਹੈ।
ਹਾਂਜੀ
ਸਰੂਪਾ।
ਹਾਂ।
ਭੈਣ ਜੀ ਦੇ ਨਾਂ ਕੀ, ਮੰਮੀ ਦੇ ਡੈਡੀ ਦੇ ਨਾਂ ਕੀ?
ਮਨਜੀਤ ਕੌਰ ਤੇ ਰਜਿੰਦਰ ਸਿੰਘ।
ਰਜਿੰਦਰ। ਕੋਈ ਅਰਦਾਸ ਕਰੋ ਬਾਬਾ ਸੁੱਖ ਸ਼ਾਂਤੀ ਰੱਖੇ ਤੁਹਾਡੇ ਤੁਹਾਡੇ ਪਰਿਵਾਰ 'ਚ, ਇੱਦੀ
ਹੂੰ।
ਹਾਂਜੀ।
ਪਰਿਵਾਰ ਬਣਿਆ ਰਹੇ। ਹੁਣ ਲਾਪਰੀ ਦਾ ਅ, ਅ, ਲਾਪਰੀ ਦੇ ਪੇਕਿਆਂ ਕਨੀ ਜਾਂਦੇ ਹੁੰਦੇ ਅਸੀਂ,
ਨਿੱਪਲ
ਅੱਛਾ ਜੀ।
ਬਿਲ ਬੀਤੀ ਨਾਨਕ ਜਾਂਦੇ ਨਹੀਂ, ਉਹ ਨਾਨਕ ਕੀ ਆ ਉਹ
ਬੁੱਧੀ।
ਨਾਨਕ ਪਤਾ।
ਡੇਰਾ ਬਾਬਾ ਨਾਨਕ ਨਹੀਂ, ਅਹ, ਨਾਨਕ ਮਤੇ ਅਸੀਂ ਬਹੁਤ ਵਾਰੀ ਜਾਏ ਉੱਥੇ ਉੱਥੇ।
ਅੱਛਾ ਜੀ। ਹਾਂ ਪੁੱਤ, ਕਿਆ ਲੈਣਾ? ਦੁੱਧ ਪੀਣਾ? ਦੁੱਧ ਦੁੱਧ ਪੀਣਾ, ਦੁੱਧ ਪੀਣਾ, ਦੁੱਧ ਪੀਣਾ।
ਚਲੋ,
ਉਹ
ਦੁੱਧ ਨਹੀਂ ਪੀਣਾ ਇਹਨੇ, ਐਂ ਦੇਖ ਲਿਆ ਵੀ ਮੰਮੀ ਨੇ ਉਹ ਚੱਕ ਲਿਆ ਕਾਕਾ।
ਕਿੱਥੇ ਮੰਮਾ?
ਦੇਖ ਲਓ ਲੈ ਹੁਣ ਮੰਮੀ।
ਤੁਸੀਂ ਇਹਨੂੰ ਦਿੰਦੇ ਨਹੀਂ ਹੋ ਜੈਸਮੀਨ ਉਹ ਗਾਂ ਦਾ ਦੁੱਧ ਲਾਤਾ ਕੁੜੀਆਂ ਨੂੰ?
ਨਹੀਂ, ਗਾਂ ਦਾ ਹਲੇ ਲਾਇਆ ਨਹੀਂ ਹੈਗਾ।
ਗਾਂ ਦਾ ਲਾਉਣਾ ਹਜੇ। ਗਾਂ ਦਾ ਨਹੀਂ ਲਾਇਆ, ਹੁਣ ਲਾ ਦੂੰਗੇ।
ਹੁਣ ਲਾਉਂਗੇ ਜੀ।
ਆਪਣੇ ਘਰੇ।
ਹੁਣ ਲਾਉਣਾ ਹੈ ਜੀ।
ਮੈਂ ਕਿਹਾ ਜਦੋਂ ਜਦੋਂ ਵਾਰੀ ਰੋਕ ਸੀਗੀ ਇਹਨਾਂ ਦੇ ਰਵਿੰਦਰ ਉਹਨਾਂ ਦੀ, ਅਹ ਉਹ ਜੋ ਰੋਕ ਕੀਤੀ ਸੀ ਜੈਸਮੀਨ ਉਹਨਾਂ ਦੀ, ਇਹਨੇ ਫਿਫਟੀ ਬੰਨੀ ਸੀ, ਹਰੀ ਪੱਗ ਬੰਨੀ ਸੀ। ਮੈਂ ਮੈਂ ਕਿਹਾ ਜੈਸਮੀਨ ਤੇਰੇ ਤੇ ਭਾਅ ਖੁੱਲ ਗਏ, ਤੈਨੂੰ ਫੌਜੀ ਬੰਦਾ ਮਿਲ ਗਿਆ। ਐ ਨਹੀਂ ਪਤਾ ਵੀ ਡੈਰੀ ਨੇ ਖੋਲ ਹੋਈ ਆ।
ਹਾਂਜੀ।
ਇਹ ਹੁਣ ਮੇਰੇ ਬਲੌਗ ਵਿੱਚ ਪੈ ਜਾਣਾ ਟੀਵੀ 'ਚ, ਸਾਰਿਆਂ ਨੇ ਦੇਖਣਾ ਭੂਆ ਜੀ ਕਿੱਥੇ ਪਹੁੰਚੀ, ਆਂਟੀ ਕਿੱਥੇ ਪਹੁੰਚੀ।
ਨੂਰੂ ਪੁੱਤ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਇਹਨੇ ਦੁੱਧ ਲਾਈ।
ਉਹ ਲੱਡੂ।
ਪੁੱਤ ਆ ਜਾ।
ਇੰਨਾ ਗੁੱਛਾ ਇੰਨਾ।
ਜਿਹੜਾ ਭਾਈ ਸਾਰਾ ਕੁਝ ਮੈਂ ਦੁਨੀਆ ਤੋਂ ਤੋਰਤਾ, ਘਰ ਖਾਲੀ ਕਰਤਾ ਆਪਣੇ ਦਿਲੋਂ, ਪਰ ਮੈਂ ਕਿਸੇ ਤੋਂ ਇੱਕ ਪੰਜੀ ਨਹੀਂ ਮੰਗੀ ਹੈਗੀ। ਪਰਮਾਤਮਾ ਨੇ ਮੇਰੇ ਬੱਚੇ ਨੂੰ, ਮੇਰੇ ਪੁੱਤ ਨੂੰ ਬਹੁਤ ਕੁਝ ਦਿੱਤਾ, ਉਹ ਮੈਨੂੰ ਰਾਸ ਪੂੰਜੀ ਦੇ ਗਿਆ ਉਹਦੀ ਕਮਾਈ। ਪਰ ਮੈਂ ਕਹਿ ਨਹੀਂ ਸਕਦੀ, ਜਦੋਂ ਬੇਟਾ ਮੇਰਾ ਬਾਹਰੋਂ ਆਇਆ ਸੀ, ਮੈਨੂੰ ਕਿ ਮੰਮੀ ਵਿਆਹ ਕਰਾ ਕੇ ਜਾਊਂਗਾ, ਐ ਨਹੀਂ ਸੀ ਪਤਾ ਵੀ ਰੱਬ ਨੇ ਕਿੱਧਰ ਇਹਦੀਆਂ ਯਾਦਾਂ ਬਣਾਈਆਂ, ਕਿੱਧਰ ਹੀ ਬਣਾਈਆਂ ਉਹਦੇ।
ਉੱਧਰ ਕਰਾ ਲੈ।
ਨਹੀਂ, ਮਰ ਗਿਆ, ਮਰ ਗਿਆ।
ਓਹੋ।
ਸੋ ਕੋਈ ਫੈਮਿਲੀ ਚ ਨਹੀਂ ਹੈਗੇ ਸਾਰੇ।
ਅੱਛਾ, ਦੱਸ।
ਚਲੋ ਅਸੀਂ ਬੈਠੇ ਹਾਂ ਤੁਹਾਡੇ ਲਈ।
ਕਿੰਨਾ ਚਲੋ ਅਸੀਂ ਅਸੀਂ ਤੁਹਾਡੇ ਆ।
ਅਸੀਂ ਬੈਠੇ ਹਾਂ।
ਬਿਲਕੁਲ ਬਿਲਕੁਲ ਜੀ, ਹਾਂ।
ਆ ਦੇਖੋ, ਤੁਹਾਡੇ ਹੀ ਆ।
ਬਿਲਕੁਲ।
ਬੇਟਾ ਮੇਰਾ ਇੰਨਾ ਲੱਕੀ ਸੀਗਾ, ਕਦੀ ਨਹੀਂ ਕਹਿਣਾ ਮੰਮੀ ਆਹ ਗੱਲ, ਆਹ ਗੱਲ, ਮੰਮੀ ਆਹ ਕਰਨੀ, ਆਹ ਕਰਨੀ ਆ।
ਮਰਜੀ ਆਓ। ਹਾਂ, ਇਹ ਤਾਂ ਹੈ।
ਉਸ ਤੋਂ ਬਾਅਦ ਉਹਦੇ ਕਾਗਜ਼ ਆ ਗਏ ਬਾਹਰੋਂ ਬਣ ਕੇ ਕੈਨੇਡਾ ਦੇ।
ਤੁਸੀਂ ਮਨ ਨਾ ਹਲਕਾ ਕਰੋ ਕੋਈ।
ਨਹੀਂ ਨਹੀਂ ਨਹੀਂ, ਉਹ ਕਾਗਜ਼ ਕੈਨੇਡਾ ਚ ਕਾਗਜ਼ ਬਣ ਕੇ ਆ ਗਏ ਕਿਸੇ ਮੁੰਡੇ ਕੋਲ ਗੁਰਦਾਸਪੁਰ। ਮੈਂ ਕਿਹਾ ਛੱਡ ਦੇ, ਆਪਾਂ ਹੀ ਕਰਨੇ, ਉਹ ਚੱਲ ਗਏ, ਰੱਬ ਲੈ ਗਏ। ਮੈਂ ਕਿਹਾ ਤੂੰ ਮੇਰਾ ਮੁੰਡਾ ਹੈ, ਤੁਸੀਂ ਵੀ ਮੇਰੇ ਬਹੁਤ ਘਰ ਦਿਲੋਂ ਕਰਦੇ ਆ। ਤੁਹਾਡੇ ਨਾਲ ਫੋਨ ਤੇ ਗੱਲ ਕੀਤੀ ਸੀ ਇੱਕ ਵਾਰੀ।
ਤੁਸੀਂ ਸਾਡੇ ਉਹ ਆਏ, ਤੁਸੀਂ ਜ਼ਰੂਰ ਆਓ, ਜਾਓ, ਰਾਤ ਰਹੋ।
ਤੇ ਭੈਣ ਜੀ ਜ਼ਿਆਦਾ ਹੀ ਆ ਇਹ ਜੱਦ, ਜਿਹੜਾ ਵੀ ਆਪਣੇ ਮਾਪੇ ਬਣਾਊਗਾ ਉਹੀ ਕਹੂਗਾ, ਜਿਹੜੇ ਜਿਹੜੇ ਆਪਣੇ ਧੀ ਪੁੱਤ ਬਣਾਊਗਾ ਬੱਚੇ ਉਹੀ ਕਹੂਗਾ।
ਤੁਹਾਡਾ
ਤੁਹਾਡੀ ਕੁੜੀਆਂ ਦਾ ਸੁਭਾਅ ਬਹੁਤ ਵਧੀਆ, ਤੁਹਾਡੇ ਜਵਾਈਆਂ ਦਾ ਸੁਭਾਅ ਬਹੁਤ ਵਧੀਆ ਆ। ਆ ਜੈਸਮੀਨ ਦਾ ਲਵਪ੍ਰੀਤ ਇੰਨਾ ਪਿਆਰ ਆ, ਜਿੱਥੇ ਕਹਿ ਲਓ ਉੱਥੇ ਇਕੱਠੀਆਂ ਜਾਣੀਆਂ, ਇਕੱਠੀਆਂ ਹੋਣੀਆਂ।
ਹਾਂਜੀ ਹਾਂਜੀ।
ਪਾ ਲੈਣਾ ਮੇਰੇ ਪੁੱਤ ਨੇ।
ਬਸ ਇਹੀ ਕਰਦੇ ਆ।
ਨਹੀਂ ਭਾਈ, ਨਹੀਂ ਨਹੀਂ, ਲੈ ਜਿੱਥੇ ਕਹਿਣਾ ਕਹਿ ਵੀ ਜਾਣਾ, ਨਹੀਂ ਵੀ ਕਹਿਣਾ।
ਹਾਂਜੀ ਹਾਂ, ਨਜਾਇਜ਼ ਨਹੀਂ ਮਾਤਾ ਜੀ ਇਹਨਾਂ ਨੂੰ ਕਹੀਦਾ।
ਕੋਈ ਪੈਸਾ
ਹੁਣ ਅਸੀਂ ਅਲਮਾਰੀਆਂ ਪਿੱਛੇ ਗਾਹ ਪਾਵੇ, ਨਿਆਣਿਆਂ ਦੇ ਕੱਪੜੇ ਨਹੀਂ।
ਨਹੀਂ, ਕੋਈ ਨਾ ਕੋਈ ਨਾ, ਘਰ ਹੁਣ ਉੱਪਰ ਚਵਾਰੇ ਪਾਓ ਦੋ।
ਸਾਡੀ ਮੰਮੀ ਆਈ ਤਾਂ ਸਾਡਾ ਸਾਥ ਦਿੰਦੀ, ਮੰਮੀ ਕਹਿੰਦੀ ਮੁੰਡੇ ਲੈ ਕੇ ਅਲਮਾਰੀਆਂ।
ਭਾਈ ਰੱਬ ਨੇ ਜੀ ਜਿੱਤੇ ਤੇ ਤੇਰੀ ਘਰ ਬਣਿਆ।
ਹਾਂਜੀ ਹਾਂ।
ਜੇ ਭੈਣ ਜੀ ਰੱਬ ਨੇ ਜੀ ਜਿੱਤੇ ਤੇਰੀ ਘਰ ਬਣਿਆ।
ਬਿਲਕੁਲ ਜੀ।
ਹਾਂ, ਇਹ ਕਰਮਾਂ ਵਾਲਾ ਆਇਆ, ਕਿੰਨੇ ਲੈ ਲਿਖਾ ਕੇ ਲੈ ਜੈਸ ਗੁੱਡੀਆ ਹੋ ਗਈ ਉਧਰ, ਜੈਸਮੀਨ ਦੇ ਮਾਮੇ ਦੀ ਕੁੜੀ ਦਾ ਵਿਆਹ ਹੋ ਗਿਆ। ਗੁੜੀਆ ਵਿੱਚ ਹਰ ਗੁਣ ਵੀ ਕਰਮਾਂ ਵਾਲੀ ਆ।
ਹਾਂਜੀ ਹਾਂ।
ਮੰਮਾ ਲੈਣ ਗਈ, ਮੰਮਾ ਲੈਣ ਗਈ ਪੁੱਤ।
ਸਹੀ ਹੈ।
ਮੈਂ ਕਿਹਾ ਹਰ ਗੁਣ ਵੀ ਕਰਮਾਂ ਵਾਲੀ ਆ ਪੁੱਤ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ।
ਹੋਰ ਹਰ ਗੁਣ ਵੀ
ਜਾਣਾ ਭਾਈ ਤੁਸੀਂ ਨਾਲ ਜਾਣਾ, ਤਿਆਰ ਹੋ ਜਾਓ, ਜਾਣਾ ਹੁਣ ਉਧਰ ਨੂੰ।
ਮਾਲਾ ਨੂੰ ਜਾਣਾ ਮੰਮੀ ਤੁਸੀਂ? ਹੂੰ।
ਦੇਖ ਲੈਂਦੇ ਆ।
ਦੇਖ ਲਓ ਜੇ ਹੈਗਾ ਟਾਈਮ, ਨਹੀਂ ਫਿਰ ਭਾਬੀ ਨੂੰ ਲੈ ਚੱਲਦੇ ਕੱਲੀ ਨੂੰ।
ਆਹੋ, ਨਹੀਂ ਨਹੀਂ ਚੱਲ ਜੂਗੀ ਲੱਭ।
ਹੁਣ ਆਏ ਨਾ ਫਿਰ, ਹੁਣ ਤਾਂ ਉੱਥੇ ਟਾਈਮ ਲੱਗ ਜਾਣਾ।
ਨਾ ਕੋਈ ਨਾ, ਫਿਰ ਮੰਮੀ ਵੀ ਚੱਲਦੀ ਹੈ, ਮੈਂ ਸਬਜੀ ਸੁਬਜੀ ਧਰੀ ਵੀ ਹੈ ਬਸ।
ਰੋਟੀ ਉੱਧਰ ਖਾ ਲਈ ਆ?
ਖੇਤਾਂ ਵਾਲੇ ਜਿਹੜੇ ਖੇਤਾਂ ਵਿੱਚ ਲੱਗੇ ਹੋਏ।
ਅੱਛਾ ਅੱਛਾ।
ਉਹਦੀ ਰੋਟੀ ਬਣਾ ਲੈਣੀ, ਫਿਰ ਮੰਮੀ ਵੀ ਉਹਨੇ ਕਿਆ ਕਰੂਗੀ।
ਚਲੋ ਫਿਰ ਜਾਣਾ ਤਾਂ ਚੱਲ ਉੱਥੇ ਤਾਂ ਫਿਰ ਆਏ ਨਾ, ਫਿਰ ਤਾਂ ਹਿੰਮ ਜੈਸਮੀਨ ਫਿਰ ਗ- ਉਹ ਫੜ ਹਰਗੁਣ ਨੂੰ ਤਿਆਰ ਹੋ ਫਿਰ ਜਲਦੀ, ਉੱਥੇ ਤਾਂ ਆ
ਆਪਾਂ ਛੇਤੀ ਜਾਣਾ। ਮੈਂ ਤਾਂ ਹੀ ਤਾਂ ਤੁਹਾਨੂੰ ਫੋਨ ਕਰਿਆ
ਚਾਹ ਨੂੰ ਬਣਾਈ ਚਾਹ ਨੂੰ ਬਣਾਈ।
ਮਹਿੰਦੀ ਵਾਲੇ ਤਿੰਨ ਮੁੰਡੇ ਆਏ ਹੋਏ ਆ, ਉਹਨਾਂ ਨੇ ਤਾਂ ਹੁਣ ਮਾਰਨੇ ਬਰੀਕ ਕਰਕੇ।
ਮੈਂ ਧਰਿਆ।
ਤਿਆਰ ਤਾਂ ਤੇਰੇ ਮੈਂ ਫੋਨ ਕਰਿਆ ਤਾਂ।
ਉਹ ਮੈਂ ਕੁਛ ਕਰਦੀ ਸੀਗੀ।
ਹਰਗੁਣ ਇਹ ਨੂਰ ਦਾ ਸੂਟ ਪਿਆ, ਪਹਿਲਾਂ ਮੈਂ ਟਰਾਈ ਕਰਕੇ ਦੇਖ ਲੈ ਦੀਦੀ ਜੀ ਆਉਂਦਾ।
ਫਿਰ ਉਹਨੇ ਪਾਇਆ ਵਾ ਇਹਨੇ ਫਿਰ।
ਉਹ ਆਹ ਪਾ ਠੀਕ
ਮੈਂ ਇਹਨੂੰ ਉਹ ਵੀ ਗੱਲ ਕਹੀ ਤੀ ਵੀ ਉਹ ਪਾ ਲਈ।
ਉਹ ਕਰਦੀ ਤਿਆਰ ਕਰੀ।
ਜਾਣ ਕੇ ਮੈਂ ਇਹਨਾਂ ਲੜੀਆਂ ਕਰ।
ਨਹੀਂ, ਆ ਤਾਂ ਮੈਂ ਦੋ
ਕੱਲ ਨੂੰ, ਕੱਲ ਸ਼ਾਮ ਜੀ ਨੂੰ ਪਾ ਲਿਆ।
ਕੱਲ ਨੂੰ ਸ਼ਾਮ ਨੂੰ ਪਾ
ਕੱਲ ਨੂੰ ਪਾ ਲੂੰਗੇ। ਹੁਣ ਆਹ ਵਧੀਆ ਕੱਪੜੇ ਪਾਏ ਹੋਏ ਆ ਲੱਡੂ ਨੇ। ਉਹ ਲੱਡੂ,
ਨੂੰਗੜਾ ਹੈ।
ਢਾਈ ਸਾਲ ਦੀ ਹੋ ਗਈ ਭੈਣ ਜੀ?
ਸਤਿ ਸ਼੍ਰੀ ਅਕਾਲ।
ਹੈ?
ਢਾਈ ਸਾਲ ਦੀ ਹੋ ਗਈ?
ਨਹੀਂ, ਹਜੇ ਦੋ ਸਾਲ ਦੀ ਹੋਈ ਹੈ।
ਅੱਛਾ, ਕਹੋਗੀ ਸਤਿ ਸ੍ਰੀ ਅਕਾਲ ਜੀ, ਤੁਸੀਂ ਠੀਕ ਹੋ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕਹਿ ਰਹੇ।
ਪਤਾ ਕਿਆ ਕਹੂਗੀ? ਸਤਿ ਸ੍ਰੀ ਅਕਾਲ ਜੀ, ਸਾਰੇ ਨੀ ਮੀਤ ਕਰਦੇ ਹੋ।
ਸਾਰੇ ਮਿਲਣ ਮੀਤ ਬੀਦ ਬੀਦ ਕਰਦੇ ਹੋ।
ਮੀਤ ਕਰਦੇ ਹੋ।
ਉਹਦੇ ਵਾਂਗੂ ਬੋਲਦੀ ਆ, ਰੱਜੀ ਦੀ ਕੁੜੀ ਵਾਂਗੂ।
ਬਹੁਤ ਚੰਟ ਹੈ ਜੀ, ਤੇਜ਼ ਬਹੁਤ ਆ।
ਨਿੱਕਾ ਦੀ ਗਵਲੀ ਕੁੜੀ ਹੈ ਜਿਹੜੀ, ਉਹ ਜਨਮ ਦਿਨ ਤਾਂ ਕੱਲ੍ਹ ਕੱਲ੍ਹ ਗਏ ਤੇ ਅਸੀਂ ਉੱਥੇ।
ਹਾਂਜੀ, ਹਾਂਜੀ। ਸਾਡਾ ਭੈਣ ਸਾਰਾ ਏਰੀਆ ਇੱਧਰ ਹੀ ਆ, ਤੁਹਾਡੇ ਪੇਕੇ ਬੁੱਕੇ ਇੱਧਰ ਹੀ ਸਾਰੇ, ਰੋਪੜ ਕੰਨੀ ਸਾਰੇ?
ਨਹੀਂ, ਮੇਰੇ ਪਿਓ ਕੋਲ ਚੰਡੀਗੜ੍ਹ।
ਚੰਡੀਗੜ੍ਹ ਆ ਜੀ, ਹਾਂਜੀ ਹਾਂ।
ਚੰਡੀਗੜ੍ਹ ਤੁਹਾਡੇ ਬਲੌਗ ਦੇਖਿਆ ਸੀ, ਤੁਸੀਂ ਗਏ ਸੀ ਨਾ, ਸਾਡੇ ਬਾਹਰੋਂ ਰਿਸ਼ਤੇਦਾਰ ਆਏ ਸੀ।
ਅੱਛਾ ਜੀ।
ਹਾਂ ਤੁਹਾਡੇ।
ਹਾਂਜੀ ਹਾਂ ਹਾਂ, ਉਹ ਨਾਨੇ ਰਾਹੀਂ।
ਮੇਰੀ ਦਿਆਲਪੁਰੇ, ਉਹ ਜੀਰਕਪੁਰ ਦੇ ਨਾਲ।
ਜੀਰਕਪੁਰ ਆਹ
ਇੱਕ ਥੋਣੇ ਵਾਲੀ ਮਾਸੀ ਕੋਲ ਜਾਂਦੇ ਹੁੰਦੇ ਹਾਂ।
ਤੁਸੀਂ ਜਾ ਕੇ ਆਏ ਸੀਗੇ। ਦੋ ਮਾਸੀਆਂ ਨਾ ਉਹ, ਇੱਕੋ ਘਰ ਦੋ ਘਰ ਹੈ ਨਾ, ਇੱਕ ਘਰ ਦੋ ਘਰ ਅੱਛਾ, ਜਿਹਨੇ ਕਦੇ ਪੂਰੀਆਂ ਛੋਲੇ ਖਾਧੇ ਸੀਗੇ।
ਹਾਂ, ਹਾਂ। ਨਹੀਂ, ਉਹ ਉਹਨਾਂ ਦੀ ਜਠਾਣੀ ਅੱਗੇ। ਉਹਨਾਂ ਦੀ ਜਠਾਣੀ ਹਾਂਜੀ।
ਹਾਂ।
ਪੂਰੀਆਂ ਛੋਲੇ ਕਿਤੇ ਨਾ।
ਨਹੀਂ ਨਹੀਂ, ਰੋਟੀ ਖਾਧੀ ਸੀ।
ਉਹ ਜਦ ਪ੍ਰੋਗਰਾਮ ਤਾਂ ਦੇਖ ਲਾ, ਮਾਤਾ ਜੀ ਨੂੰ ਸਾਰਾ ਯਾਦ ਆ।
ਪਕੌੜੇ।
ਹਾਂ।
ਬਲੌਗ ਬਣਾਏ ਸੀਗੇ।
ਹਾਂਜੀ ਹਾਂਜੀ ਹਾਂਜੀ, ਉਹ ਜਿੱਥੇ ਉਹ ਅਮਰੀਕਾ ਤੋਂ ਆਏ ਵੇ ਤੇ ਫੈਮਿਲੀ ਇੱਕ ਮਿਲੇ ਨਹੀਂ ਸੀ ਆਪਾਂ ਹਾਂ ਉੱਥੇ।
ਮੈਂ ਸਮਝ ਗਈ।
ਤੁਹਾਡੇ ਦੁਆਬੇ ਚ ਨੀ ਕੋਈ ਰਿਸ਼ਤੇਦਾਰੀ ਨਾ, ਸਾਡੀ ਸਾਰੀ ਇੱਧਰ ਹੀ ਹੈ ਨਾ।
ਹਾਂਜੀ, ਸਾਡੀਆਂ ਜ਼ਿਆਦਾ ਇੱਧਰ ਹੀ ਆ ਜੀ।
ਸਾਡੀ ਇੱਧਰ ਰਿਸ਼ਤੇਦਾਰੀ।
ਉਧਰ ਤਾਂ ਸਾਡਾ ਬਸ ਇੱਕ ਉਹ ਮੱਖਣ ਘਾੜਾ ਜਿਹੜੇ।
ਆਹ ਜਿਹੜੇ ਤੁਹਾਡੇ ਵਿਆਹ ਨੂੰ ਗਏ ਸੀ।
ਹਾਂ ਹਾਂਜੀ ਹਾਂ।
ਰਿਸ਼ਤੇਦਾਰੀਆਂ ਬਥੇਰੀਆਂ ਐ, ਪੁੱਛੋ ਕਿਹੜੀਆਂ।
ਕਿਹੜੀਆਂ?
ਆ ਜਿਹੜੇ ਵੀਡੀਓ ਦੇਖਦੇ ਆ ਆਪਣੇ ਚਾਚੇ ਤਾਏ
ਸਾਰੇ ਪਿਆਰ ਕਰਦੇ।
ਸਾਰੇ ਪਿਆਰ ਕਰਦੇ ਆ।
ਸਾਰੇ ਬੈਠੇ ਆ ਦੇਖਣੇ ਵਾਲੇ, ਦੱਸੋ।
ਸਾਰੇ ਸਾਰੇ ਪੁੱਤ ਪਿਆਰ ਕਰਦੇ ਤੁਹਾਨੂੰ ਸਾਰੇ।
ਹੁਣ ਹੁਣ ਮਾਤਾ ਜੀ ਨਾਲ ਵੀ ਤਾਂ ਪਿਆਰ ਦੇਖ ਲਓ, ਵੀਡੀਓ ਦੇ ਜ਼ਰੀਏ ਉਹ ਬਣਿਆ।
ਟਾਈਮਿੰਗ ਇੰਨੀ।
ਹਾਂ, ਨਹੀਂ ਕਿ ਇਹਦੇ ਕੋਲ ਅੱਜ ਕੱਲ
ਦੇਖਦੇ ਤੇ ਤਾਂ ਤੁਸੀਂ ਸਾਡੇ ਘਰ ਆਣਾ ਤਾਂ ਤਾਂ ਤੁਹਾਡਾ ਅਸੀਂ
ਔਰ ਇੱਕ ਬੰਦਾ ਵਿਆਹ ਹੋਣਾ ਸੀ, ਇਹਨੇ ਆਉਣਾ ਸੀਗਾ ਕਰਮ ਵਾਲੀ ਆ।
ਹਾਂ ਬਿਲਕੁਲ ਜੀ।
ਮੈਂ ਕਿਹਾ ਮੈਂ ਤਾਂ ਪਤਾ ਜਾਣਾ ਹਜ਼ੂਰ ਸਾਹਿਬ, ਕਹਿੰਦੇ ਮਾਤਾ ਫੇ- ਫੇਰ ਜਾਈ, ਪਹਿਲਾਂ ਮੈਨੂੰ ਮਿਲ ਕੇ ਜਾ। ਮੈਂ ਰੋਜ਼ ਫਿਰ ਮੇਰੀ ਭੈਣ ਨੇ ਰਿਕਾਰਡਿੰਗ ਕਰਕੇ ਬਾਹਰ ਭੇਜਤੀ ਆ, ਭਾਬੀ ਨੂੰ ਭੇਜੀ ਜਿਸ ਜਸਵਿੰਦਰ ਨੂੰ, ਤਾਂ ਉਹ ਕਹਿੰਦੀ ਲੈ ਦੀਦੀ ਜਾਇਆ ਕਿ ਮੈਂ ਬਾਕੀ ਕਹਿੰਦੀ ਤੈਨੂੰ ਸਾਰੇ ਯਾਦ ਕਰ ਜਾਇਆ ਜਾ। ਮੈਂ ਕਿਹਾ ਜੇ ਤੇ ਭਾਬੀ ਕਹੂਗੀ ਤਾਂ ਜਾਣਾ, ਕਹਿੰਦੀ ਦੀਦੀ ਜਾਇਆ, ਤੈਨੂੰ ਕਿਹੜਾ ਜਵਾਬ ਜਾਇਆ ਜਾ।
ਰਿਸ਼ਤੇਦਾਰੀ
ਕਹਿੰਦੀ ਯਾਰ ਗੁਰੂ ਘਰਾਂ ਜਾਨੀ ਹੈ, ਇਹ ਵੀ ਜਾਇਆ ਕਿ ਵੀ ਮਾਂ ਆਪਣੇ ਬੱਚਿਆਂ ਵਰਗੀ ਜਾਇਆ ਜਾ।
ਹੂੰ, ਬਿਲਕੁਲ ਬਿਲਕੁਲ ਜੀ।
ਉਹੀ ਬਹੁਤੇ ਉਹ ਘਰ ਦੀ ਫੋਟੋ ਤੇ ਬਾਹਰ ਹੀ ਲੈਣੀ ਬਹੁਤ ਸਾਰੇ ਪਰਿਵਾਰ ਬਹੁਤ ਹੈ।
ਨੂਰੇ।
ਰੋਈ ਜਾਂਦਾ।
ਤੁਸੀਂ ਹੁਣ ਹੌਲੀ ਉੱਪਰ ਚਵਾਰੇ ਬਾਰੀ ਹੌਲੀ ਹੌਲੀ।
ਹਾਂ।
ਪਾ ਲੈਣੇ।
ਇਹ ਹੁਣ ਕਰੂੰਗਾ ਜੀ।
ਸੁੱਖ ਨਾਲ ਤੁਹਾਡੇ ਰਿਸ਼ਤੇਦਾਰ ਬਾਹਰੋਂ ਆਉਣਗੇ।
ਬਸ ਫਿਰ ਅਲਮਾਰੀ ਲੈ ਲਈਏ, ਇੱਕ ਵਾਰ ਰੋਟੀਆਂ ਬਣਾ ਇੱਕ ਰਸੋਈ ਬਣਾ ਲਈਏ, ਪਵਾ ਲਈਏ, ਦੋ ਪੈਸਾ ਲੈ ਲਈਏ।
ਫਿਰ ਅਲਮਾਰੀ ਲੈ ਲਓ, ਪੰਜ- ਪੰਜ ਪੰਜ ਸੂਟ ਲੈ ਲਈਏ। ਚਾਰ- ਚਾਰ ਚਾਰ ਉੱਥੇ ਇੰਨਾ ਫਰਾਕ ਕਰਾ ਗਿਆ। ਦੇਖੋ ਜੈਸਮੀਨ ਅੱਗੇ ਆ ਵੀ ਲੈ ਲਵਾਂ ਜੀ, ਮੈਨੂੰ ਆ ਵੀ ਲੈ ਦੋ। ਕਹਿੰਦੀ ਹੁਣ ਮੈਂ ਰਾਣੀ ਹਾਰ ਲੈਣਾ ਆ। ਉਹ ਕਹਿੰਦੀ ਮੈਂ ਰਾਣੀ ਹਾਰ ਲੈਣਾ। ਉਹ ਕਹਿੰਦਾ ਮੈਨੂੰ ਆ, ਕਹਿੰਦਾ ਰਵਿੰਦਰ ਕਹਿੰਦਾ ਮੈਨੂੰ ਮੈਨੂੰ ਉਹਨਾਂ ਨੇ ਕੁੰਡਾ ਕਰ ਦੇਣਾ ਅੱਜ। ਪੰਜ ਲੱਖ ਕਹਿੰਦਾ ਤੁਹਾਨੂੰ ਦੇ ਕੇ ਜਾਣੇ ਕਿੱਥੇ? ਬੰਦਾ ਕਮਾਉਂਦਾ ਰਹਿੰਦਾ, ਬੁੜੀਆਂ ਰੱਜਦੀਆਂ ਰਹੀਆਂ।
ਨਹੀਂ, ਅਸੀਂ ਇਹਨਾਂ ਕੋਲ ਗੱਲ ਰੱਖ ਦੇਣੀ ਆਪਣੀ। ਇਹਨਾਂ ਨੂੰ ਕਿਹਾ ਵੀ ਤੁਹਾਡਾ ਜਦ ਵੀ ਟਾਈਮ ਲੱਗਿਆ ਵੀ ਸਾਡੀ ਪੂਰੀ ਕਰ ਦਿਓ ਜੀ।
ਉਹ ਕਰ ਦੇਣੀ ਆ। ਤੁਹਾਡਾ ਹੀ ਪੁੱਤ ਗਹਿਣਾ ਆ, ਤੁਹਾਡੇ ਮਾਪੇ ਗਹਿਣੇ ਆ ਜਿਹਨਾਂ ਕੋਲ ਤੁਸੀਂ ਰਹਿੰਦੇ ਆ, ਜਿਹਨੇ ਤੁਹਾਨੂੰ ਰੋਟੀ ਪਾਇਆ, ਇਹ ਤੁਹਾਡੇ ਸਰਦਾਰ ਜੀ ਇਹਨਾਂ ਤੇ ਉਮੀਦ।
ਸਾਨੂੰ ਵੀ ਇਹਨਾਂ ਤੇ ਉਮੀਦ ਆ, ਸਾਨੂੰ ਪਤਾ ਵੀ ਇਹਨਾਂ ਨੇ ਸਾਡੀ ਸੁਣਨਾ
ਕੋਈ ਨਾ ਧੀਆਂ ਜੋਗਾ ਤੁਹਾਨੂੰ ਬਹੁਤ ਕੁਝ ਬਣਾ ਦਿੱਤਾ।
ਸਭ ਕੁਝ ਬਣ ਜਾਣਾ ਜੀ।
ਧੀਆਂ ਆਪਣੇ ਘਰੇ ਆ, ਆਪਾਂ ਆਪਣੇ ਘਰੇ ਆ। ਆਹ ਤਾਂ ਚੀਜ਼ਾਂ ਪਾਈਆਂ ਦੇਖਣੀਆਂ।
ਬਿਲਕੁਲ ਜੀ, ਬਿਲਕੁਲ। ਬਿਲਕੁਲ।
ਜਿਹੜਾ ਅੰਦਰ ਤਮੰਨਾ ਉਹ ਉਹ ਰੱਬ ਨੇ ਦੇਖਣੀ।
ਹਾਂ, ਸਹੀ ਗੱਲ ਹੈ।
ਸੋਨਾ ਦਾ ਇੱਥੇ ਤੰਦਰੁਸਤੀ ਰੱਖੇ, ਖਾਓ ਹੰਡਾਓ, ਤੁਹਾਡਾ ਆਹ ਉਮਰ ਆ। ਸਾਡੇ ਵਰਗੇ ਜਿੱਥੇ ਮਰਜੀ ਜਾਣ, ਕੋਈ ਫਰਕ ਨਹੀਂ ਹੈਗਾ। ਭੈਣ ਜੀ ਵੀ ਰਾਜੀ ਰਹੇ, ਮੇਰਾ ਵੀਰ ਜੀ ਵੀ ਰਾਜੀ ਰਹਿਣ। ਜਿਹੜੇ ਤੁਸੀਂ ਇੱਥੇ ਬੈਠੇ ਹੋ। ਤੁਹਾਡੇ ਪਾਪਾ ਜੀ ਸੁਭਾਅ ਬਹੁਤ ਵਧੀਆ ਤੇ ਡੈਡ ਮੰਮੀ ਦਾ ਸੁਭਾਅ ਬਹੁਤ ਵਧੀਆ। ਇੱਥੇ ਮੈਂ ਸਾਰਿਆਂ ਕੋਲ ਕਹਿੰਦੀ, ਪਿੰਡ ਜਿਹੜੇ ਬਲੌਗ ਤੁਹਾਡੇ ਦੇਖਦੇ।
ਕਹਿੰਦੇ ਕੂੜ ਸੋਇਨਾ ਕੂੜ ਰੂਪਾ ਕੂੜ ਰੂਪੇ।
ਪੂਰ ਪੂਰ ਪਾਰ। ਹਾਂ।
ਹਾਂ, ਸਭ ਕੁਝ ਝੂਠੇ ਝੂਠੇ।
ਨਹੀਂ ਵੈਸੇ ਪਿਆਰ ਦੀ ਗੱਲ ਹੈ, ਜਿੱਥੇ ਪੰਜਾਬੀ ਪਿਆਰ ਹੀ ਹੈ।
ਇਹ ਤਾਂ ਹੈ ਜੀ, ਪਿਆਰ ਬਗੈਰ ਕੁਝ ਨਹੀਂ ਹੈਗਾ ਜੀ।
ਇਹਨੇ ਪਰ ਜਾਣਾ ਨਹੀਂ।
ਨਹੀਂ, ਛਕੋ ਜੀ, ਰੋਟੀ ਪਾਣੀ ਤਾਂ ਜ਼ਰੂਰੀ ਆ।
ਚਲੋ ਆਪਣੀ ਪੋਤੀ ਜੀ ਲੈ, ਲੈ, ਸਾਡੀ ਅਸੀਂ ਵੀ ਦਾਦੀਆਂ ਨੇ, ਪੜਦਾਦੀ ਬਾਰ ਬਾਰ ਬਣ ਗਏ।
ਹਾਂਜੀ।
ਮੈਂ ਮੇਰੇ ਪੜਦਾਦੀ ਬਣ ਗਏ।
ਬਿਲਕੁਲ ਬਿਲਕੁਲ, ਹਾਂਜੀ ਹਾਂ।
ਪੜਦਾਦੇ ਬਣ ਗਏ ਭਾਈ ਤੁਸੀਂ, ਪੜਦਾਦੇ ਬਣ ਗਏ।
ਹੂੰ, ਛਕੋ ਜੀ ਫਿਰ ਚਾਹ।
ਹੋਰ ਹੋਰ।
ਕੋਈ ਨਾ ਐ ਕਰੀ, ਕੋਈ ਫੁੱਲ ਖੁੱਲ ਗਿਆ।
ਹਾਂਜੀ ਹਾਂ।
ਵੀਡੀਓ ਬਣਾ ਕੇ ਪੂਰੀ।
ਆਏ ਲੱਗੇ ਹੋਏ, ਪੀ ਲਓ ਚਾਹ।
ਇਹ ਵਿੱਚ ਤੁਸੀਂ ਵਿੱਚ ਪੁੱਤ।
ਆਈ ਹੌਲੀ ਹੌਲੀ। ਮੈਂ ਆਉਂਦੀ ਵਾਲੀ ਮੈਂ ਐਂ ਕਰੋ, ਮੈਂ ਇਹਨੂੰ ਫੜਦੀ ਆ ਮਨਕੀਰਤ ਨੂੰ, ਤੁਸੀਂ ਉਹ ਚਾਹ ਪਾਈ ਪਾਈ ਵੀ ਉਹਨਾਂ ਨੂੰ ਪਾਇਓ ਭਾਈ ਬੰਦੇ ਉੱਧਰ।
ਕੋਈ ਨੀ, ਕੋਈ ਨੀ।
ਬਾਈਆਂ ਨੂੰ ਦੇ ਆਇਓ ਬਾਪਾ ਜੀ ਮੜੀ।
ਲੈ ਫੜਾ ਵਾਲੇ ਨੂੰ ਪਾ ਕੇ ਅੱਜ ਪਾਈ ਪਈ ਚਾਹ।
ਮੈਂ ਬੰਨਿਆ ਪਿਆ।
ਨਾ ਮੈਂ ਤਾਂ ਪਤਾ ਕੀ ਕਰਦੀ ਆ।
ਹਾਂਜੀ।
ਮੈਂ ਹੁਣ ਇੰਨੀ ਮੈਂ ਤਾਂ ਇੱਥੇ ਬੰਨ
ਉਹਨਾਂ ਦੀ ਸਿਹਤ ਠੀਕ ਰਹਿੰਦੀ ਹੈ? ਕਹਿੰਦੇ ਬਿਮਾਰ ਹੋ ਗਏ ਸੀ ਵਿੱਚ।
ਬਸ ਚੱਲੀ ਜਾਂਦਾ ਬਸ।
ਬੀਬੀ ਪਤਾ ਲੱਗ ਗਿਆ ਗੋਲ ਦਵਾਈ ਦਵਾਈ ਨੂੰ ਛੱਡੇ, ਦਵਾਈ ਖਾਈ ਜਾਇਆ ਕਰੋ।
ਨਾ ਦਵਾਈ ਤਾਂ ਖਾਈ
ਨਹੀਂ, ਬੀਬੀ ਦੀ ਗੋਲੀ ਲਈ ਜਾਇਆ ਕਰੋ।
ਹੋਰ ਹੋਰ।
ਹਾਂਜੀ ਹਾਂ ਹਾਂ।
ਬੀਬੀ ਦੀ ਗੋਲੀ ਲੈ ਲਈ ਬੰਦਾ।
ਦਵਾਈ ਤਾਂ ਲਈ ਜਾਂਦੀ ਆ।
ਹਾਂਜੀ।
ਪਰ ਸਰੀਰ ਉਹੋ ਜਿਹਾ ਹੀ ਹੈ।
ਹਾਂਜੀ ਹਾਂਜੀ, ਮੈਂ ਵੀਡੀਓ ਬਣਾਈ।
ਬਾਈ ਪਿੱਠੇ ਬਹੁਤ ਦੁਖਦੀ ਹੈ, ਬਹੁਤ ਪਿੱਠ ਦੁਖਦੀ ਬਾਈ ਫਿਰ।
ਹਾਂ, ਹੋ ਜਾਂਦਾ ਫਰਕ ਪੈ ਜਾਂਦਾ।
ਨਾ ਕਿੰਨੀ ਕਿੰਨੀ ਕੁ ਵਾਰ ਜਾਏ ਮਾਤਾ ਜੀ ਤੁਸੀਂ ਹਜੂਰ ਸਾਹਿਬ ਜੀ?
ਹਜੂਰ ਸਾਹਿਬ ਅੱਠਵੀਂ ਵਾਰ ਚੱਲੀ ਮੈਂ।
ਅੱਛਾ, ਅੱਠਵੀਂ ਵਾਰ ਜੀ।
ਹਾਂਜੀ।
ਹੇਮਕੁੰਟ ਸਾਹਿਬ ਪੰਜ ਵਾਰ ਹੈ।
ਹੇਮਕੁੰਟ ਸਾਹਿਬ ਪੰਜ ਵਾਰੀ ਜਾਏ, ਪਟਨਾ ਸਾਹਿਬ ਤਿੰਨ ਵਾਰੀ ਜਾਏ, ਰੀਟਾ ਸਾਹਿਬ ਦੋ ਵਾਰੀ ਜਾਏ, ਲੇਹ ਲਦਾਖ ਇੱਕ ਵਾਰੀ ਜਾਏ।
ਵਾਹ ਜੀ ਵਾਹ।
ਬਸ ਇਕੱਲਾ ਪਾਕਿਸਤਾਨ ਰਹਿ ਗਿਆ।
ਬਹੁਤ ਬੜੀ ਸੇਵਾ ਜੀ ਤੁਹਾਡੀ ਤਾਂ ਫਿਰ।
ਨਹੀਂ ਸਹੀ।
ਆਂਟੀ, ਤੁਹਾਡੇ ਦਰਸ਼ਨ ਕਰਨੇ ਹੋਈ ਬਹੁਤ ਆ।
ਨਹੀਂ, ਬਿਲਕੁਲ, ਬਿਲਕੁਲ ਜੀ।
ਘਰ ਜਾਂਦੇ ਆ।
ਹਾਂਜੀ, ਹਾਂ, ਹਾਂ।
ਸੁਖਵਿੰਦਰ ਬੜੀ, ਇਹਦੀ ਮੰਮੀ ਬੜਾ ਚਾਅ ਚੜਿਆ ਜਦ ਦੇਖਿਆ ਵੀ ਆਂਟੀ ਆ ਗਈ, ਮੇਰੀ ਮੰਮੀ ਜੈਸਮੀਨ ਮੰਮੀ।
ਮੈਂ ਦੱਸਿਆ ਜੀ ਜਦ ਤੁਹਾਡਾ ਫੋਨ ਆਇਆ ਮੈਨੂੰ ਵੀ ਭਾਈ ਮੈਂ ਮ, ਟਿੱਬੀ ਸਾਹਿਬ ਗੁਰਦੁਆਰੇ ਕੋਲ ਆ ਗਏ ਵੀ ਮੈਂ
ਮੈਂ ਫੋਨ ਚੱਕਿਆ ਪਹਿਲਾਂ ਤਾਂ ਫੋਨ ਚੱਕਿਆ ਵੀ ਨਹੀਂ ਕਿਸੇ ਨੇ।
ਮੈਂ ਮੰਮੀ ਨੂੰ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਵੀ ਆਂਟੀ ਆ ਰਹੇ ਆ, ਮੈਂ ਕਿਹਾ ਮਾਤਾ ਜੀ।
ਉਹ ਤਾਂ ਚਾਅ ਚੜ ਗਿਆ ਨੇਤਰ ਨੂੰ, ਇੰਨਾ ਚਾਅ ਚੜਿਆ ਵੀ ਮੇਰੀ ਮਾਂ ਆਈ ਆ।
ਹਾਂਜੀ, ਹਾਂ ਹਾਂ, ਬਿਲਕੁਲ।
ਉਹ ਤਾਂ ਲੈ ਕੇ ਜਾਣਾ ਚਲੋ ਜੇ ਤੰਦਰੁਸਤੀ ਚਾਹੀਦੀ ਆ।
ਹੋਰ ਕੀ ਆਸੀ ਆ ਬੋਲ ਬੋਲ ਬਾਣੀ ਆ, ਪਿਆਰ ਮੁਹੱਬਤ ਹੈ।
ਉਹ ਤੇ ਤੁਸੀਂ- ਗੁਆਂਢ ਤੁਹਾਡੇ ਕੀ ਹੋ ਗਏ ਸੀ ਤੁਹਾਡੇ ਘਰਾਂ ਚ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਦਾਦਾ ਸੀ ਕੇ।
ਹਾਂਜੀ।
ਘਰ ਹੈ।
ਅੱਛਾ।
ਸਾਹਮਣੇ ਘਰ ਹੈ ਜਦ
ਨਿਆਣੇ ਸੀ ਕੋਈ ਵਿਆਹ ਹੋਣੇ?
ਨਹੀਂ, ਮੁੰਡੇ
ਨਹੀਂ ਜੀ, ਮੁਸ਼ਕਲ, ਉਹੀ ਗੱਲ ਹੈ ਜੀ।
ਨਿਆਣੇ।
ਬੁੱਢੀ ਜਦ ਇੱਧਰ ਮੁੜਦਾ ਆਪਣੀ ਗੱਡੀ।
ਹਾਂਜੀ, ਆਹੋ, ਆਹੋ।
ਆਪਣੀ ਗਲੀ ਨੂੰ।
ਉਹ ਸਾਹਮਣੇ ਘਰ ਹੈ ਜੀ।
ਆ ਪੀੜਾ ਜਿਹਾ।
ਪੀਲਾ ਜਿਹਾ, ਹਰਾ ਜਿਹਾ।
ਹਰ ਜਾਣਾ ਪੈਂਦਾ ਪੁੱਤ, ਸਾਰੇ ਪਾਸੇ ਦੇਖਣਾ ਪੈਂਦਾ।
ਹਰੇ ਜਿਹੇ ਗੇਟ ਵਾਲਾ।
ਜੇ ਆਪਾਂ ਨਾ ਜਾਵਾਂ ਕਿ ਸਾਡੇ ਆਏ ਨਹੀਂ ਇਹ ਤਾਂ ਬਾਬਾ ਸੁੱਖ ਦੀ ਘੜੀ ਸਭ ਤੇ ਆਵੇ, ਸੁੱਖ ਦੀ ਘੜੀ ਨਾ ਆਵੇ।
ਉਹੀ ਗੱਲ ਹੈ ਜੀ।
ਜੇ ਇੱਕ
ਫੇਰ ਉਹਨਾਂ ਤੋਂ ਉਹਨਾਂ ਤੋਂ ਬਾਅਦ ਸਾਡੇ ਫੁੱਫੜ ਜੀ ਦੀਵਾਲੀ ਵਾਲੇ ਦਿਨ।
ਦੱਸਿਆ ਤੂੰ ਮੈਨੂੰ।
ਹਾਂਜੀ, ਹਾਂ ਹਾਂ ਹਾਂ।
ਆਹੋ, ਕਹਿੰਦੇ ਜੀ ਬਾਲਾ ਕੀਤਾ ਨਹੀਂ ਮਾਤਾ ਜੀ ਆਪਾਂ ਵੀ ਏਦਾਂ ਦੀਵਾਲੀ।
ਹਾਂਜੀ, ਹਾਂ ਹਾਂ ਹਾਂ।
ਚੱਲ ਪੁੱਤ, ਸਭ ਕੁਝ ਦੇਖਣਾ ਪੈਂਦਾ।
ਬਿਲਕੁਲ ਬਿਲਕੁਲ ਜੀ, ਹਾਂ।
ਜੋ ਰੱਬ ਨੇ ਲਿਖਿਆ ਉਹ ਤਾਂ ਹੋ ਕੇ ਰਹਿੰਦਾ।
ਜੇ ਲਿਖਿਆ ਵਾ ਤਾਂ ਹੋ
ਇਹ ਤਾਂ ਰੱਬ ਦਾ ਆ, ਚਾਹੇ ਜਿੱਥੇ ਮਰਜ਼ੀ ਘੁੰਮ ਲਓ, ਇਹ ਤਾਂ ਰੱਬ ਨੇ ਆਪਣਾ
ਹੂੰ।
ਇਹ ਹਰ ਗੁਣ ਹੈ ਪੁੱਤ।
ਇੱਕ ਵਾਰੀ ਭੋਰਾ ਬਣ ਕੇ ਲੈ ਜਾਣਾ। ਆਪਣਾ ਜੀ ਉਹਨਾਂ ਨੇ ਜਾਣਾ ਹੀ ਹੈ ਜਿੰਨੇ ਸੱਦਿਆ ਹੋਇਆ।
ਬਿਲਕੁਲ ਬਿਲਕੁਲ। ਹਾਂਜੀ, ਹਾਂ।
ਉਹੀ ਤਾਂ ਹੈ।
ਜਿਹਦਾ ਜਿੰਨੀ ਲਿਖੀ ਹੋਈ ਹੈ ਜੀ, ਉਹਨੇ ਉਨੀ ਓ ਭੋਗਣ।
ਹਾਂ, ਆ ਜਿਹੜਾ ਰਾਜਵੀਰ ਜਵੰਦਾ ਵੀ ਪਤਾ ਸੀ ਉਹਨੇ ਏਕੜ ਹੋ ਜਾਣਾ ਉਹਦਾ ਤਾਂ ਪੁੱਤ
ਹਾਂਜੀ।
ਹਾਂ, ਉਹਦਾ ਵਿਚਾਰੇ ਦਾ ਬਹੁਤ, ਉਹ ਦੂਆ ਮੁੰਡਾ ਦੇਖ ਲਓ ਜਲੰਧਰ ਵਾਲਾ, ਉਹ ਘੁੰਮਣ ਜੀ।
ਕੋਈ ਨਹੀਂ ਸੀ ਪਤਾ ਦੇਗਾ। ਉਹ ਤਾਂ ਬਹੁਤ ਮਾੜਾ ਹੋਇਆ। ਉਹ ਘੁੰਮਣ ਮੇਰੇ ਸਾਡੇ ਮੇਰੇ ਭਾਣਜੇ ਦੀ ਦੋਸਤ ਦੀ ਮ- ਚਾਚੀ ਮੰਮੀ ਦੀ ਉਹਦੀ ਚਾਚੀ ਸੱਸ ਆ, ਉਹਨਾਂ ਦੇ ਘਰ ਦੇ ਨਾਲ ਸਾਂਝੀ ਕੰਧ ਆ, ਕਹਿੰਦੇ ਅਟੈਕ ਹੀ ਹੋਇਆ ਉਹਨੂੰ, ਟੀਕਾ ਗਲਤ ਲੱਗ ਗਿਆ ਕਹਿੰਦੇ ਉਹਦੇ, ਟੀਕਾ ਗਲਤ ਲੱਗ ਗਿਆ।
ਹਾਂ, ਟੀਕਾ ਗਲਤ ਲੱਗ ਗਿਆ ਜੀ ਉਹਦਾ ਮੁੰਡਾ।
ਉਹਦੇ ਵੀ ਨਿਆਣੇ ਆਹ ਹਾਥੀ ਵਾਂਗੂ ਪੈਂਦੇ ਪਿਆ ਸੀ ਉਹ।
ਫੇਰ ਬਹੁਤ ਸਿਹਤ ਉਹਦੀ
ਕਹਿੰਦੇ ਬੜਾ ਹਾਥੀ ਵਾਂਗੂ ਪਿਆ ਸੀ,
ਆ ਉਹਦਾ ਉਹਦਾ
ਤਾਂ।
ਬਹੁਤ ਸੀ।
ਸਰੀਰ ਬਹੁਤ ਆ ਜੀ ਮੁੰਡੇ ਦਾ।
ਹੂੰ ਆ ਜਿੰਨੇ ਮਰੇ ਨਾ ਆ ਪੰਜਾਬੀ ਐਕਟਰ ਮਰੇ ਆ
ਹਾਂ,
ਹੂੰ, ਬਿਲਕੁਲ ਜੀ, ਬਿਲਕੁਲ, ਹਾਂ।
ਜ਼ਿਆਦਾ, ਗਾਇਕ ਜ਼ਿਆਦਾ ਮਰੇ ਆ।
ਹਾਂ ਪੁੱਤ।
ਲੈ ਲਓ, ਲੈ ਲਓ, ਚਾਹ ਲੈ ਲਓ।
ਇਹ ਤਾਂ ਰਾ- ਰਾਜਵੀਰ ਜਵੰਦਾ ਤਾਂ ਭੰਗ ਦੇ ਭਾਣੇ ਚਲ ਗਿਆ ਭੈਣ ਜੀ।
ਹਾਂਜੀ, ਉਹੀ ਤਾਂ ਹੈ।
ਹਾਂਜੀ, ਹਾਂ ਹਾਂ।
ਹੂੰ।
ਬਹੁਤ ਵਿਚਾਰੇ ਦਾ ਲੋੜ ਆ। ਇੱਕ ਇੱਕ ਭੈਣ ਆ ਜੀ, ਉਹ ਯੂਕੇ ਯੂਕੇ ਤੇ ਫੋਨ ਕਰਦੇ ਹੁੰਦੇ ਉਹ, ਜਾਣੀ ਵਧੀਆ ਵਿਚਾਰੇ ਬਹੁਤ, ਕਹਿ ਲਓ ਵੀ ਅਹ, ਅਹ, ਕਹਿ ਲਓ ਤੁਸੀਂ ਸਕੀ ਉਹ ਭੈਣ ਮੰਨ ਲਓ ਸਾਡੀ ਵੀ, ਇੰਨਾ ਵਿਚਾਰੀ ਕਰਦੀ ਆ ਸਾਡਾ।
ਹਾਂਜੀ ਹਾਂ, ਬਾਹਰ ਆਹੋ।
ਹਾਂ, ਨ- ਨ- ਉਹ ਉਹ ਜਵੰਦੇ ਦੀ ਕੁਛ ਏਦਾਂ ਰਿਸ਼ਤੇਦਾਰੀ ਆ, ਬੂਆ ਜੀ ਦੀ ਕੁੜੀ ਵਿਆਹੀ ਹੋਈ ਤੀ ਉਹਨਾਂ ਨੂੰ, ਕੁਛ ਏਦਾਂ ਰਿਸ਼ਤੇਦਾਰੀ ਉਹਨਾਂ ਦੀ।
ਓਏ ਉਹ ਜਵੰਦਰੀ ਭੈਣ। ਅੱਛਾ ਅੱਛਾ। ਅੱਛਾ।
ਤੇ ਉਹ ਦੇਖ ਲਓ ਵਿਚਾਰਿਆਂ ਨੂੰ, ਮੈਂ ਸਗੋਂ ਉਹਨੂੰ ਫੋਨ ਕਰਿਆ ਭੈਣ ਨੂੰ, ਮੈਂ ਕਿਹਾ ਕਈ ਦਿਨ ਹੋ ਗਏ ਭੈਣ ਦਾ ਫੋਨ ਨਹੀਂ ਆਇਆ।
ਹਾਂਜੀ। ਜਾ।
ਉਹਦਾ ਫੇਰ ਵਿਚਾਰੀ ਦਾ ਫੇਰ ਵੀ ਦੋ ਤਿੰਨ ਦਿਨ ਆਇਆ ਨਹੀਂ।
ਜਸਮੀਨ,
ਅੱਛਾ।
ਉਹ ਤੇ ਬਾਅਦ ਫਿਰ ਆਇਆ, ਉਹ ਕਹਿੰਦੀ ਵੀ
ਸਬਜ਼ੀ ਤੂੰ ਸਬਜ਼ੀ ਚਾਹੀਦੀ।
ਆਪਣੇ ਘਰੇ ਹੋ ਕੇ ਗਏ ਸੀ ਨਾ ਉਹ?
ਅ, ਨਹੀਂ, ਉਹ ਨਹੀਂ ਹਜੇ ਤੱਕ ਆਏ ਜੀ,
ਚਾਹ ਗੈਸ ਤੇ ਜੀ
ਹੋਰ ਆਏ ਸੀ ਤੁਹਾਡੇ ਨਾ?
ਹੋਰ ਆਏ ਤੇ ਹਾਂਜੀ।
ਹਾਂ।
ਉਹ ਫਿਰ ਵਿਚਾਰੀ ਨੇ ਫੋਨ ਕਰਿਆ, ਕਹਿੰਦੀ ਵੀਰੇ, ਕਹਿੰਦੀ ਮੈਂ ਤਾਂ ਕਹਿੰਦੀ ਡਿਪਰੈਸ਼ਨ 'ਚ ਚਲ ਗਈ ਤੀ।
ਹਾਂਜੀ ਹਾਂਜੀ। ਹਾਂ।
ਉਹ ਬੰਦਾ ਹੁਣ ਸੋਚ ਜੇ- ਜੇ- ਉਹ ਕਹਿੰਦੀ ਵੀ ਅਸੀਂ ਤਾਂ
ਉਹ ਨੇ ਸਾਰੇ ਸਾਰੇ ਪੰਜਾਬੀ ਡਿਪਰੈਸ਼ਨ ਪੈ ਗਏ ਜੇ ਸੁਣਿਆ ਰਾਜਵੀਰ ਜਵੰਦਾ।
ਹਾਂਜੀ, ਉਹ ਕ- ਹਾਂਜੀ ਬਿਲਕੁਲ।
ਪੂਨੇ ਪਿੰਡ ਦੇ ਸਾ- ਸਾਡੇ ਪਿੰਡਾਂ ਕੋਲ ਦਾ।
ਹਾਂਜੀ।
ਸਾਡੇ ਮੇਰੇ ਸਹੁਰੇ ਹੈਗੇ ਭਾਮੀਆਂ ਹੈ, ਪਿੰਡ ਸਾਡੇ ਢੈਬੀ ਆ।
ਅੱਛਾ ਜੀ।
ਆ ਗੁੱਜਰ ਢੈਬੀ ਪੈਂਦਾ, ਮੰਮਾ ਨੂੰ ਗੁੱਜਰ ਢੈਬੀ ਪੈਂਦਾ, ਮੁੱਲਾਂਪੁਰ ਕੋਲੇ ਰਹਿੰਦੇ ਸੀ ਭਾਮੀਆਂ, ਤਾਜਪੁਰ ਰੋਡ ਲੁਧਿਆਣੇ, ਜਮਾਲਪੁਰ ਕੋਲੇ।
ਅੱਛਾ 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 ਅੱਛਾ, ਠੀਕ ਆ, ਠੀਕ ਆ ਜੀ।
ਉਹ ਕਹਿੰਦੀ ਭੈਣ ਕਹਿੰਦੀ ਵੀ ਮੈਂ ਤਾਂ ਕਹਿੰਦੀ ਚਾਰ ਪੰਜ ਦਿਨ ਬਾਅਦ ਉੱਠੀ, ਕਹਿੰਦੀ ਡਿਪਰੈਸ਼ਨ 'ਚ ਚਲ ਗਈ।
ਉਹਦਾ ਸਾਰੇ ਡਿਪਰੈਸ਼ਨ ਹੈਗੇ ਨੇ ਮੁੰਡੇ ਦਾ।
ਹਾਂਜੀ ਹਾਂ।
ਪੈਂਤੀ ਸਾਲ ਦਾ ਬੱਚਾ ਭੈਣ ਜੀ ਕੀ ਹੁੰਦਾ?
ਹੋਰ ਕਿਆ।
ਹਾਂ, ਨਾਲੇ ਉਹ ਵਿਚਾਰਾ ਕਹਿ ਲੋ ਵੀ ਉਹਨੇ ਅੱਜ ਤੱਕ ਸਾਫ਼ ਸੁਥਰੀ ਗਾਇਕੀ ਗਾਈ ਆ, ਕੋਈ ਐ ਨਹੀਂ ਵੀ ਹਾਂ ਕੋਈ ਲੱਚਰਤਾ ਗਾਈ ਹੋਵੇ ਨਾ, ਕਿਸੇ ਗੱਲ ਉਹਦੇ ਕ- ਪੂਰੀ ਇੰਡਸਟਰੀ ਵਿੱਚ ਕਿਸੇ ਗੱਲ ਕੋਈ ਲੜਾਈ ਨਹੀਂ ਤੀ।
ਦਸ ਸਾਲ ਦੀ ਕੁੜੀ, ਪੰਜ ਸਾਲ ਦਾ ਮੁੰਡਾ। ਹੂੰ। ਨਹੀਂ, ਮੁੰਡਾ ਵਧੀਆ ਸੀਗਾ। ਹਾਂਜੀ, ਮੁੰਡਾ ਬਹੁਤ ਵਧੀਆ ਸੀਗਾ ਬਹੁਤ, ਪਰ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਸੀ ਦੁਨੀਆ ਉੱਥੇ।
ਬਹੁਤ ਵਧੀਆ ਇਨਸਾਨ ਤਾ ਵਿਚਾਰਾ। ਹਾਂ, ਬਹੁਤ ਵਿਚਾਰੇ ਦਾ ਲੋੜਾ ਹੋਇਆ ਬਾਈ ਦਾ।
ਕਿਆ ਕਰੇ ਵਿਚਾਰੇ ਜੀ, ਬਹਾਨਾ ਬਣਾਤਾ ਰੱਬ ਨੇ ਬਸ।
ਕਿਸਮਤ ਦੇ ਸੌਦੇ,
ਹੂੰ
ਹਾਂ,
ਸਭ ਕਿਸਮਤ ਦੇ ਸੌਦੇ ਜੀ।
ਹੂੰ।
ਬਿਲਕੁਲ ਬਿਲਕੁਲ ਜੀ। ਚਲੋ ਚਾਹ ਛਕ ਲਓ ਜੀ।
ਇਹਨੂੰ ਪਾਇਆ ਸੀ, ਕਿੰਨਾ ਸੋਹਣਾ ਸੂਟ, ਕਿੰਨਾ ਭਾਰਾ ਆ, ਹਰਾ ਜਿਹਾ।
ਹਾਂਜੀ, ਉਹੀ ਆਉਂਦਾ ਬਸ ਹੁਣ ਉਹਦੇ ਵੀ ਸਿਉਣ ਲਾਈ ਵੀ ਤੇ ਉਹ
ਹਰਾ ਜਾ ਮੰਮੀ, ਮਾਤਾ ਨੂੰ ਇਹ ਵੀ ਯਾਦ ਆ, ਹਰਾ ਜਾ ਤੁਹਾਨੂੰ ਨਹੀਂ ਯਾਦ ਹੋਣਾ ਹਲੇ
ਮੰਮੀ ਨਾਲ ਦਾ ਕਿੰਨਾ ਸੋਹਣਾ ਸੂਟ
ਉਹ ਮਹਿੰਦੀ ਰੰਗਾ,
ਜੀ।
ਫਿਰੋਜੀ ਹਰਾ ਮਿੱਟੀ ਰੰਗਾ ਸੋਹਣਾ ਲੱਗਦਾ ਸੀ ਬਹਿਨ ਪਾਇਆ ਹੋਇਆ।
ਮਹਿੰਦੀ ਰੰਗਾ ਜਾ, ਮਹਿੰਦੀ ਰੰਗਾ ਜਾ।
ਹੂੰ, ਨਹੀਂ ਨਹੀਂ ਠੀਕ ਹੈ ਜੀ।
ਕੱਲ ਵੀ ਮੈਂ ਉਹੀ ਲੱਗੀ ਸੀ ਪਾਣ
ਹਾਂ
ਹੁਣ ਵੀਡੀਓ ਸ਼ੂਟ ਹੋ ਗਈ ਮੇਰੇ ਨਾਲ।
ਤੇ ਜਾਂਦੀ ਸੀ।
ਪਾ ਪਾਤੀ ਡਿਊਟੀ ਵਿੱਚ ਕੱਲ ਨੂੰ ਪਾ ਦੇ, ਮੇਰੀ ਭੈਣ ਦੇਖ ਲੂਗੀ।
ਹਾਂਜੀ ਹਾਂਜੀ। ਨਹੀਂ ਨਹੀਂ, ਪਾਉਣੀ ਆ ਜੀ ਹਜੇ, ਪਾ ਪਾਵਾਂਗੇ।
ਕੁੜੀ ਦੀ ਵਹੁਟੀ ਤੋਂ।
ਮੋਟੀ ਕਰ। ਅੱਛਾ ਅੱਛਾ, ਧੋ ਲੈਣ ਦੋ, ਧੋ ਲੈਣ ਦੋ।
ਹਾਂ, ਧੋ ਲਈ।
ਓਏ ਮਨਕੀਰਤ ਲੱਡੂ ਓਏ, ਬਾ ਬਾਬਾ ਜੀ ਕਿੱਥੇ ਪੁੱਤ?
ਚਾਚੂ ਕਿੱਥੇ? ਚਾਚੂ, ਚਾਚੂ ਕਿੱਥੇ ਪੁੱਤ?
ਬਾਬਾ ਜੀ ਓਏ ਨਹੀਂ ਗੱਲ ਸਿੱਧੀ।
ਜਸਮੀਨ ਹੈਗਾ ਕਰਸੀ ਫੇਰ ਫੇਰ ਦੀ ਘੱਟ ਕਰਿਆ ਵਾ ਨਾ।
ਫੇਰ ਤੇ ਜੀ, ਫੇਰ ਤੇ। ਹਾਂਜੀ,
ਕੜੀ ਬਣਾਈ ਹੈ।
ਹਾਂਜੀ,
ਤਾਂ ਹੀ ਤਾਂ ਮੈਂ ਲੜਦੀ ਆ ਵੀ ਮੇਰੇ ਪਿੱਛੇ ਤਾਂ ਕੜੀ ਬਣਾ ਲਈ।
ਚੱਲ,
ਉਹ ਤਾਂ ਹੀ ਤਾਂ ਕਹਿੰਦੀ ਹੈ।
ਚੱਲ ਕੋਈ ਨੀ।
ਪੰਜੀਰੀ ਕਿਹੋ ਜਿਹੀ ਲੱਗੀ ਤੁਹਾਨੂੰ?
ਪਹਿਲੀ ਬਹੁਤ ਵਧੀਆ ਲੱਗੀ ਮੇਰੀ। ਮੈਨੂੰ ਦੱਸੋ ਕੋਈ ਨਾ, ਮਤਲਬ ਉਦੋਂ ਮੈਂ ਇੱਥੇ ਹੀ ਐਤਵਾਰ ਨੂੰ ਮੇਰੇ ਲਿਫਾਫੇ ਪਾ ਕੇ ਥੋੜੀ ਦੇ
ਹਾਂ, ਅੱਛਾ ਜੀ,
ਹਾਂ,
ਕੋਈ ਨਾ, ਕੋਈ ਨਾ,
ਚੱਲ ਕੋਈ ਨਾ,
ਕੋਈ ਗੱਲ ਨਹੀਂ ਜੀ, ਕੋਈ
ਕੋਈ ਨਾ।
ਲੈ ਜਾਓ, ਲੈ ਜਾਓ।
ਗੱਲ ਨਹੀਂ ਜੀ, ਜਦੋਂ ਮਰਜ਼ੀ।
ਲੈ ਤਾਂ ਕਿਆ ਹੋ ਗਿਆ, ਇਹ ਵਧੀਆ ਸਮਾਂ।
ਭੈਣ ਜੀ, ਤੇਰੀਆਂ ਯਾਦਾਂ ਪੁੱਤ ਮੇਰੇ ਨਾਲ ਹੀ ਰਹਿਣਗੀਆਂ, ਤੇਰੀਆਂ ਯਾਦਾਂ ਪੁੱਤ ਮੈਨੂੰ ਤੇਰੇ ਨਾਲ ਸੋਹਣਾ ਕਿਤੇ ਮੇਰੇ ਤਾਂ ਮੈਂ ਮੈਂ ਕਿਹਾ ਰੱਬਾ ਇੰਨਾ ਪਿਆਰ ਪੈ ਗਿਆ, ਇਹ ਬੰਦਾ ਕਿਤੇ ਭੁੱਲਦਾ ਨਹੀਂਗਾ।
ਹਾਂਜੀ, ਹੋਰ, ਹਾਂਜੀ ਹਾਂਜੀ,
ਹੂੰ,
ਘੰਟੇ 'ਚ ਬਾਜ ਪੈਂਦੀ ਆ ਵੀ ਮਾਮਾ ਧੀਆਂ ਦੇ ਮਾਮਾ ਧੀਆਂ ਨਾਲ ਬੈਠੀਆਂ ਨੀ ਮੈਂ ਕਿਤੇ ਤੇ ਗੱਲ ਦਿਲ ਦੀ ਗੱਲ ਸੁਣਾ, ਸੋ ਗੱਲ ਹੈ ਮਾਮਾ ਧੀਆਂ ਦੀ ਗੱਲ ਆ।
ਹੋਰ, ਹਾਂਜੀ, ਹਾਂ, ਮਾਮਾ ਤੇ ਧੀਆਂ ਵੱਲ ਬੈਠੀਆਂ ਨੀ ਮਾਈ, ਕਰਦੀਆਂ ਦਿਲ ਦੀਆਂ ਗੱਲਾਂ।
ਜਿਵੇਂ ਤੁਹਾਡੀਆਂ ਧੀਆਂ ਆ, ਹਮ, ਤੁਹਾਡੀ ਕੁੜੀਆਂ ਬਹੁਤ ਚੰਗੀਆਂ ਤਿੰਨੇ, ਰੱਜੀ ਉਹਦਾ ਨਾਂ ਕੀ, ਜਿਹੜੀ ਦੋ ਦੋ ਵੱਡੀਆਂ ਹੋਰ ਆ?
ਇੱਕ ਦਿਨ ਉਹਦਾ ਗੁਰਮੀਤ ਆ, ਉਮੀਤ ਕਹਿੰਦੇ ਇਹਨੂੰ, ਝੱਲੇ ਵਾਲੀ ਨੂੰ, ਜਿਹੜੀ ਆ ਲਾ ਗਈ ਇਹਨਾਂ ਦੇ ਪਿੰਡ ਦੇ ਲਾਗੇ।
ਮੀਤ, ਹਾਂ, ਇਹ ਝੱਲੀਆਂ ਵਾਲੀਆਂ, ਹਾਂ
ਇੱਕ ਦਾ ਉਹਨਾਂ ਨੂੰ ਨਿੱਕਾ ਦੇ ਦਿਆ ਜੀ।
ਇੱਕ ਦਾ ਨਾਮ ਇੱਕ
ਇੱਕ ਗੱਲ ਯਾਦ ਆ ਗਈ ਮੈਨੂੰ, ਗਾਲਾਂ ਪੈਣੀ ਹੈ ਇੱਕ ਗੱਲ ਪਿੱਛੇ, ਦਿਮਾਗ 'ਚ ਨਹੀਂ ਰਿਹਾ ਹੁਣ।
ਹੂੰ,
ਮੰਮੀ ਨਾਲ ਦੇ ਵੀ ਨਹੀਂ, ਤੁਹਾਨੂੰ ਜਾਣਾ ਪੈਣਾ ਤਾਂ ਉਹ ਕਹਿੰਦੇ ਤੇ ਸ਼ਾਮ ਨੂੰ ਗੀਤ ਗਾਉਣੇ।
ਹਾਂ, ਚਲੋ ਹੋ ਜਾ ਤਿਆਰ।
ਤੇ ਹੁਣ ਪੁੱਤ ਐ ਕਰੀ, ਹੁਣ ਤੇ ਫਿਰ ਜਾ ਕੇ ਨਹੀਂ ਸਰਨਾ, ਮੈਂ ਰੋਟੀ ਦਾ ਕੰਮ ਤਾਂ ਨਿਬੇੜ ਲਵਾਂ।
ਹਾਂ, ਉਹੀ ਤਾਂ ਹੈ। ਚਲ ਆਏ ਕਰੋ,
ਚੱਲ
ਆ ਲੈ ਟੋ ਟੋਪਸ ਸੈੱਟ ਕਰ, ਟੋਪਸ ਸੈੱਟ ਕਰ।
ਵਿੱਚ ਨੂੰ ਜੇ ਦੋ ਵਜੇ ਲੈਣ ਆ ਜੂਗੇ, ਤੁਸੀਂ ਜਦ ਕਰ ਲਿਓ। ਆਹੋ, ਵਿੱਚ ਨੂੰ ਜੇ ਦੋ ਵਜੇ,
ਸਾਢੇ ਸਾਢੇ ਪੰਜ ਹੋ ਗਏ ਆ।
ਆਏ ਆ ਨਾ।
ਤੂੰ ਮੰਮੀ ਐਂ ਕਰ, ਕੰਮ ਕੁੰਮ ਨਿਬੇੜ ਲੋ, ਵਿੱਚ ਨੂੰ ਪੰਜ ਮਿੰਟ ਤਾਂ ਲੱਗਣੇ, ਚਾਹੇ ਮੈਂ ਹੀ ਆ ਕੇ ਲੈ ਜਾਊਂਗਾ, ਨਹੀਂ ਕਿਸੇ
ਹਾਂ,
ਹਾਂ, ਵਿੱਚ ਨੂੰ ਜੇ ਦੋ ਵਜੇ ਫਿਰ ਲੈ ਜੂਗੇ, ਐਵੇਂ ਤੁਸੀਂ
ਹੋਰ ਨੂੰ ਕਹਿ ਦੇ।
ਚੱਲ ਕੋਈ ਨਾ,
ਕਰ ਲਓ।
ਹਾਂ ਠੀਕ ਆ।
ਹਾਂ ਠੀਕ ਹੈ। ਨਹੀਂ ਆਇਆ ਨਾ, ਹੁਣ ਦੋ ਬੰਦੇ ਲੱਗੇ ਰੋਟੀ ਪਾਣੀ
ਹੂੰ ਹੂੰ ਹੂੰ।
ਉਹੀ ਆ, ਹੁਣ ਇੱਧਰ ਵੀ ਜ਼ਰੂਰੀ ਆ।
ਬਣਾਵਾ, ਨਹੀਂ ਫਿਰ ਆਪ ਨੂੰ ਚਾਹੇ
ਹੂੰ
ਹਾਂ ਹਾਂਜੀ, ਸਹੀ ਗੱਲ ਭੈਣ ਜੀ, ਏਦਾਂ ਹੀ ਆ ਪਤਾ, ਏਦਾਂ
ਟਾਈਮ ਵੀ ਲੱਗ ਜਾਵੇ ਤਾਂ ਉਹਨੂੰ ਵੀ ਚੱਕਰ ਨਹੀਂ, ਆਪਣਾ ਇੱਧਰ ਕੰਮ ਨਿਬੜਿਆ ਹੁੰਦਾ।
ਹੂੰ,
ਹੀ ਹੁੰਦਾ, ਰਲ ਮਿਲ ਕੇ ਕੰਮ ਹੋ ਜਾਂਦਾ,
ਹਾਂਜੀ, ਉਹੀ ਤਾਂ ਹੈ।
ਬਿਲਕੁਲ,
ਪਸ਼ੂਆਂ ਦਾ ਵੀ ਦੇਖਣਾ ਪੈਂਦਾ, ਵਿੱਚ
ਹੁਣ ਮੈਂ ਤਾਂ ਉਹਨੂੰ ਕਹਿੰਦੀ, ਮੈਂ
ਹਾਂਜੀ ਹਾਂ, ਬਿਲਕੁਲ ਬਿਲਕੁਲ ਹਾਂਜੀ।
ਡੰਗਰ ਸੂਣ ਵਾਲੇ ਵੀ ਹੈਗੇ ਕਈ, ਮੱਝਾਂ ਮੁੱਝਾਂ ਤੁਹਾਡੀਆਂ।
ਮੈਂ ਤਾਂ ਉਹਨੂੰ ਕਦੀ ਕਹਿੰਦੀ, ਮੈਂ ਕਿਹਾ ਜੱਸ ਰਾਪੀ ਤੂੰ ਚੱਲ।
ਤੁਹਾਡੀ ਮੱਝ ਕੇ ਬਿਮਾਰ ਹੋ ਗਈ, ਠੀਕ ਆ ਹੁਣ?
ਨਹੀਂ, ਉਹ ਤਾਂ ਮਰ ਲਈ ਤੀ ਜੀ, ਮਰ ਲਈ ਤੀ, ਹਾਂਜੀ ਹਾਂਜੀ, ਹਾਂ ਹਾਂ,
ਉਹ ਮਰ ਗਈ ਉਹ ਤੁਹਾਡੀ, ਜਿਹੜੇ ਬੱਚੇ ਅੰਦਰ ਕਟੂੜੂ ਜਿਹਾ ਮਰ ਗਿਆ ਸੀਗਾ, ਫਿਰ
ਹਾਂਜੀ ਹਾਂਜੀ, ਉਹ ਤਾਂ ਮਾਰ ਲਈ।
ਮਰ ਲਈ ਤੀ।
ਬੜਾ ਖਿੱਚ ਕੇ ਕੱਢੇ ਕੱਢੇ ਪਾਣੀ
ਬਹੁਤ ਦੋ ਦੋ ਤਿੰਨ ਤਿੰਨ ਘੰਟੇ
ਬਹੁਤ ਜੀ।
ਮੈਂ ਡਿਊਟੀ ਤੇ ਦੇਖਿਆ ਸੀਗਾ ਬਲੌਗ 'ਚ, ਕਹਿੰਦੇ ਬਹੁਤ ਉਹ ਵੀ ਆਸਾਨ ਨਹੀਂ ਆ, ਆਪਾਂ ਬੋਲ ਕੇ ਦੱਸਣਾ, ਉਹ ਕਿਹੜਾ ਬੋਲ ਕੇ ਦੱਸਦੇ ਆ।
ਲਾਏ। ਬੋਲ ਕੇ ਦੱਸਣਾ ਉਹਨਾਂ ਜਾਨਵਰਾਂ ਨੂੰ।
ਪਸ਼ੂਆਂ ਦੀ ਬੜੀ ਪ- ਪਰਵਰਿਸ਼ ਕਰਨੀ। ਮੈਂ ਵੀ ਡੰਗਰ ਸਾਂਭੇ ਸੌਰੀ, ਸਿਰਫ ਪੱਠੇ ਵੀ ਰੇੜਾ ਬੱਚਾ ਜੁੜ ਕੇ ਲੈਂਦੀ ਸੀ। ਮੈਂ ਬਹੁਤ ਸ- ਕੀਤੀ ਉਹ ਕੱਢ ਕਢਾਈ ਆ, ਕੀ ਰੁਮਾਲ ਕੀ ਬਣੇ, ਲੋਕਾਂ ਦੀ ਚਾਦਰ ਬਣੀਆਂ, ਬਹੁਤ ਕੰਮ ਕੀਤਾ, ਕੋਟੀਆਂ ਬਣੀਆਂ, ਜਾਕਟਾਂ ਬਣੀਆਂ, ਪਰ ਹੁਣ ਹਿੰਮਤ ਨਹੀਂ ਹੈਗੀ, ਹੁਣ ਹਿੰਮਤ ਨਹੀਂ।
ਨਾ ਹੁਣ ਤਾਂ ਮੈਂ ਵੀ ਲੈਂਦੀ ਆ, ਪਰ ਹੁਣ ਉਹੀ ਨਹੀਂ ਹੈਗਾ।
ਸਭ ਕੁਝ ਕਰ ਲੈਂਦੀ ਆ, ਹੁਣ ਹੈ ਨਹੀਂ।
ਮੈਂ ਸਿੱਖਣਾ ਹੁਣ ਬਸ।
ਫਰਕ ਹੀ ਨਹੀਂ, ਹੁਣ ਸਰੀਰ ਨਹੀਂ ਚੱਲਦੇ। ਇਹ ਕਹਿੰਦੀ ਮੈਂ ਸਿਖਾ ਦੇਣਾ ਮੈਂ ਜਸਮੀਨ, ਮੈਂ ਚੱਲ ਕੋਈ ਨਾ ਤਾਂ ਸਿਖਾਉਂਗੀ ਵੀ ਮਾੜਾ ਜਿਹਾ।
ਸਿੱਖ ਲਈ ਹੌਲੀ ਹੌਲੀ।
ਜੀ ਮੜ ਜਾ ਮੁੰਡਾ ਫੜ ਲਓ।
ਉਹ ਮਾਤਾ ਜੀ, ਇਹਦੀ ਤਾਂ ਲੋੜ ਹੈ ਨਹੀਂ ਜੀ।
ਮੈਨੂੰ ਕਹਿੰਦੇ ਜੀ ਲੈ, ਮੈਨੂੰ ਨਹੀਂ, ਨਹੀਂ ਨਹੀਂ, ਦੀਦੀ ਨੂੰ ਦੇਤਾ, ਮੈਨੂੰ ਦੇਤਾ, ਇੱਕੋ ਗੱਲ ਹੈ ਜੀ। ਉਹ ਨਹੀਂ, ਮੇਰੀ ਗੱਲ ਸੁਣੋ, ਦੀਦੀ ਨੂੰ ਦੇਤਾ, ਮੈਨੂੰ ਦੇਤਾ।
ਨਹੀਂ, ਮੈਂ ਮੈਂ ਹਜ਼ੂਰ ਮੇਰੀ ਸੇਵਾ ਤਾਂ ਲੱਗਣੀ ਆ, ਮੈਂ ਹਜ਼ੂਰ ਸਾਹਿਬ ਜਾਣਾ।
ਲੈ ਲੈ।
ਧੀਆਂ ਨੂੰ ਤਾਂ ਲੈ ਕੇ ਚੱਲੀ।
ਉਹ ਮਾਤਾ ਜੀ, ਹੱਦ ਹੋ ਗਈ ਤਾਂ।
ਨਹੀਂ ਪਤਾ ਨਹੀਂ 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 ਪਤਾ ਨਹੀਂ, ਜੇ ਧੀਆਂ ਤੁਸੀਂ ਮੇਰਾ ਧੀਆਂ ਬਣ ਗਈ, ਮੈਂ ਤੁਹਾਡੀ ਮਾਂ ਬਣ ਗਈ, ਪੁੱਤ ਮੇਰੇ ਕੁੱਟ ਕੇ ਜੱਫੀ ਪਾ ਲਓ ਮੈਨੂੰ ਇੱਕ ਵਾਰੀ, ਮੈਨੂੰ ਮੇਰੇ ਪੁੱਤ ਹੋ।
ਅਸੀਂ ਇੱਕੋ ਚੀਜ਼ ਆ। ਚਲੋ ਫਿਰ।
ਰੋਣਾ ਨਹੀਂ ਹੈਗਾ।
ਨਹੀਂ ਨਹੀਂ, ਰੋਣਾ ਕਾਹਨੂੰ ਨਹੀਂ।
ਹਾਂ, ਨਹੀਂ ਹਲਕਾ ਕਰਨਾ ਸੀ ਹੈਗੇ ਤਾਂ ਹੈਗੇ ਤੁਹਾਡੇ, ਜਾਂ ਤਾਂ ਇਹ ਹੋਵੇ ਤੁਹਾਡਾ ਕੋਈ ਵੀ ਨਹੀਂ।
ਨਾ, ਬਿਲਕੁਲ।
ਪਰਮਾਤਮਾ ਜੀ ਦਾ ਕੋਈ ਵੀ ਨਹੀਂ ਹੁੰਦਾ।
ਅਸੀਂ ਤੁਹਾਡੇ ਗਏ ਲੈ, ਤੁਸੀਂ ਜਦ ਮਰਜ਼ੀ ਆਓ, ਤੁਹਾਨੂੰ ਦਰਵਾਜ਼ੇ ਖੁੱਲੇ ਆ।
ਬਿਲਕੁਲ ਬਿਲਕੁਲ।
ਟੈਨਸ਼ਨ ਨਹੀਂ ਲੈਣੀ ਹੈਗੀ।
ਨਹੀਂ ਨਹੀਂ ਨਹੀਂ।
ਹਾਂ।
ਨਹੀਂ।
ਅਸੀਂ ਵੀ ਤੁਹਾਡੇ ਕੋਲ ਆਉਂਗੇ, ਮੈਂ ਤੇ ਰਵਿੰਦਰ ਨੇ ਪੱਕਾ ਗੇੜਾ ਮਾਰਨਾ।
ਮੇਰੀ ਕੁੜੀ ਨਾਲ ਲਾਪਰੀ ਨੂੰ ਨਾਲ
ਇਹਨੂੰ ਵੀ ਨਾਲ ਲੈ ਕੇ ਆਉਂਗੇ, ਸਾਰਿਆਂ ਨੇ ਆਉਣਾ ਤੁਹਾਡੇ।
ਜ਼ਰੂਰ ਆਈ ਆਈ, ਆਪਾਂ ਘਰੇ ਵੀਡੀਓ ਬਣਾਵਾਂਗੇ।
ਹਾਂ, ਚਾਰੇ ਜਣੇ ਆਉਂਗੇ।
ਕੋਈ ਨਾ ਆਉਂਗੇ, ਜ਼ਰੂਰ ਆਉਂਗੇ।
ਕੁਛ ਨਾ ਲੈ ਕੇ ਮੈਨੂੰ ਖਾਲੀ ਆਈ, ਮੈਨੂੰ ਬਹੁਤ ਤੁਸੀਂ ਮੇਰੇ ਕਿੰਨਾ ਮਾਣ ਦਾਨ ਕੀਤਾ, ਘਰੇ ਚਾਹ ਪਲੇ, ਦੁੱਧ ਪਲਾਇਆ।
ਲੈ ਕਿਆ ਹੋ ਗਿਆ ਜੀ, ਲੈ।
ਇਹ ਤੁਹਾਡਾ ਘਰ ਆਏ ਹੈ।
ਚਲੋ ਫਿਰ ਆ ਜਾਓ।
ਤੂੰ ਮੇਰੀ ਧੀਆ ਵੀ ਮੇਰੇ ਪੁੱਤ ਹੀ ਕਿਸਮ ਦਾ ਖੜਾ ਮੇਰੇ ਕੋਲ।
ਹੂੰ, ਬਿਲਕੁਲ ਜੀ, ਬਿਲਕੁਲ।
ਚੰਗਾ ਰਵਿੰਦਰ।
ਠੀਕ ਹੈ ਮਾਤਾ ਜੀ।
ਮਾਫ ਕਰੀ।
ਉਹ ਨਹੀਂ ਜੀ, ਲੈ ਹੱਦ ਹੋ ਗਈ, ਕਮਾਲ ਹੈ।
ਨਾਲ ਲੈ ਕੇ ਜਾਣਾ ਆਪਾਂ ਨੂੰ, ਕਹਿੰਦਾ ਚੰਗਾ।